ਹਰਪ੍ਰੀਤ, ਹੁਣ ਤੂੰ ਕੀ ਕਰੀ ਜਾਨੀ ਐ?
ਕੱਪੜੇ ਹੀ ਲਾਉਂਦੀ ਸੀ।
ਉਹ ਮੈਂ ਕਿਹਾ ਹੁਣ ਭੂਆ ਕੋਲ ਤੇ ਭੈਣ ਕੋਲ, ਰਾਜਵੀਰ ਕੋਲ ਜਾ ਆਉਂਦੇ।
ਉਹ ਐਂ ਕਿਵੇਂ ਜਾ ਆਵਾਂਗੇ ਖਾਲੀ ਹੱਥ? ਨਹੀਂ ਤਾਂ ਉਹਨੂੰ ਭੂਆ ਨੂੰ ਤਾਂ ਕਹਿਤਾ ਵੀ ਨਹੀਂ ਤਾਂ ਡੱਬਾ ਲੈ ਕੇ ਆਵਾਂਗੇ, ਨਹੀਂ ਕੱਪੜੇ ਲੈ ਕੇ ਆਵਾਂਗੇ। ਰਾਜਵੀਰ ਨੂੰ ਫੋਨ ਲਾ ਦਾਨੀ ਆ, ਪਹਿਲਾਂ ਆਪਾਂ ਮਾਨਸਾ ਵਗ ਜਾਂਗੇ, ਸਮਾਨ ਲੈ ਆਵਾਂਗੇ, ਨਹੀਂ ਤਾਂ ਕੱਪੜੇ ਲੈ ਆਵਾਂਗੇ ਉਹਨਾਂ ਦੇ, ਨਹੀਂ ਦੋ ਡੱਬੇ ਲੈ ਆਵਾਂਗੇ। ਰਾਜਵੀਰ ਨੂੰ ਲੈ ਚੱਲਦੇ ਆ ਨਾਲ, ਆਉਂਦੇ ਆਉਂਦੇ ਭੂਆ ਕੋਲੇ ਖੜ ਜਾਂਗੇ।
ਉਹ ਫਿਰ ਉਹੀ ਤਾਂ ਗੱਲ ਮੈਂ ਕਰਦਾ ਬਈ ਜਾਂਦੇ ਜਾਂਦੀ ਲੈ ਜਾਂਦੇ ਜੇ।
ਜਾਂਦੇ ਭਲਾ ਕਿੱਥੇ ਸ਼ਹਿਰ ਆਉਂਦਾ ਹੈ, ਮੂਸੇ ਤੋਂ ਲੈ ਲੇਗਾ।
ਹੋਰ ਫਿਰ ਹੁਣ ਕਿਵੇਂ ਕਰੇਂਗੀ ਭੈਣ?
ਸਮਾਨ ਤਾਂ ਮਾਨਸਾ ਤੋਂ ਲੈਣਾ ਪਊ।
ਭੈਣ ਨੂੰ ਸੱਦੇਂਗੀ ਪਹਿਲਾਂ?
ਤੇ ਫਿਰ ਰਾਜਵੀਰ ਨੂੰ ਫੋਨ ਕਰ ਨੇ ਵੀ ਤੂੰ ਮਾਨਸਾ ਆ ਜੀ।
ਚੱਲ ਤੇਰੀ ਮਰਜ਼ੀ ਐ ਫਿਰ।
ਤੇ ਹੋਰ ਹੁਣ ਨਾ ਭੂਆ ਗਰਮੀ ਚ ਵਿਚਾਰੀ ਕਿੱਥੇ ਔਖੀ ਹੋਊਗੀ, ਨਾ ਇੱਕ ਸ਼ੂਟ ਲੈਣਾ ਭੂਆ ਦਾ, ਅਸੀਂ ਦੋਨੇ ਲੈ ਲਾਂਗੀਆਂ।
ਉਹਦਾ ਗੱਲ ਠੀਕ ਐ।
ਹਾਂ।
ਉਹ ਮਹਾਂ ਜੇ ਆਪਾਂ ਨਾ ਗਏ ਨਾ ਘੋਲ ਕਰਕੇ, ਪਹਿਲਾਂ ਹੀ ਗੁੱਸਾ ਮੰਨਦੀ ਤੀ ਭੂਆ। ਹੁਣ ਫਿਰ ਬਾਹਲਾ ਗੁੱਸੇ ਹੋ ਜੂ ਤਾਂ ਜੇ ਨਾ ਜਾਇਆ ਗਿਆ।
ਹੋਰ ਭੂਆ ਤਾਂ ਲੈ ਉਹੀ ਗੱਲ, ਰਾਜਵੀਰ ਨੇ ਟਕਿਆ ਲਈ, ਨਹੀਂ ਭੂਆ ਤਾਂ ਲੱਖ ਰੁਪਈਆ ਲੈ ਕੇ ਤੁਰ ਜਾਂਦੀ। ਸ਼ੂਟ ਕਿੰਨੇ ਕੁ ਦਾ, ਚੱਲ ਭਾਵੇਂ 1000 ਦਾ ਲੈ ਦਈਏ, 2 ਦਾ ਲੈ ਦਈਏ।
ਹੋਰ ਨਾਲੇ ਇਕੱਲੇ ਲੱਖ ਦੀ ਗੱਲ ਤਾਂ ਨਹੀਂ ਤੀ, ਆਏ ਸਾਲ ਫਿਰ ਲੱਖ ਦੇਣਾ ਪੈਂਦਾ ਆਪਾਂ ਨੂੰ।
ਹਾਂ ਹਾਂ, ਆਏ ਸਾਲ ਪੱਕ ਜਾਂਦਾ ਠੇਕਾ।
ਤੇ ਨਾਲੇ 1.5 ਕਿੱਲਾ ਜ਼ਮੀਨ ਨਹੀਂ ਛੱਡਦੀ ਤੀ। ਹੁਣ ਬੜੇ ਬੜੇ ਆ ਕੇ ਭੈਣ ਨੂੰ ਕਹਾਂਗੇ, ਰਾਜਵੀਰ ਨੂੰ, ਵੀ ਦੋਨੇ ਨਾ ਭੂਆ ਭਤੀਜੀ ਆ ਕੇ ਜ਼ਮੀਨ ਲਹਾ ਕੇ ਜਾਓ ਇੱਕ ਦਿਨ।
ਹਾਂ, ਗੱਲ ਪੱਕੀ ਹੈ, ਰਾਜਵੀਰ ਨੂੰ ਕਹੀਏ, ਉਹਦੇ ਗਲ ਪਈਏ ਵੀ ਤੂੰ ਇਹ ਤਾਂ ਕੰਮ ਕਰਾ ਦੇ।
ਹੋਰ ਉਹੀ ਆਪਣਾ ਕੰਮ।
ਦੇਖ ਵਰਤੇਵਾ ਤਾਂ ਅਸੀਂ ਤੁਹਾਡੇ ਨਾਲ ਫੇਰ ਵੀ ਰੱਖਾਂਗੇ, ਫੇਰ ਕੀ ਤੁਸੀਂ ਬਗਾਨੋ ਹੋ।
ਹੁਣ ਵੀ ਆਪਣਾ ਤਾਂ ਕੰਮ ਵਿਗੜ ਗਿਆ ਤੀ, ਉਸੇ ਨਹੀਂ ਸਮਾਰਿਆ ਤੀ, ਹੁਣ ਆਪਣਾ ਕੰਮ ਉਹੀ ਸਮਾਰੂਗੀ।
ਚਲ ਐਂ ਕਰਦੇ ਆ, ਭੂਆ ਨੂੰ ਤਾਂ ਜ਼ਮੀਨ ਦਾ ਪਤਾ ਹੀ ਨਾ ਲੱਗੇ ਵੀ ਲਹਾਉਣੇ ਆ, ਕੱਲੀ ਰਾਜਵੀਰ ਨੂੰ ਪਤਾ ਹੋਵੇ।
ਇਹ ਤਾਂ ਗੱਲ ਤੇਰੀ ਠੀਕ ਹੈ।
ਹਾਂ, ਜੇ ਭੂਆ ਨੂੰ ਦੱਸਤਾ, ਭੂਆ ਨੇ ਤਾਂ ਕਿਸੇ ਵੀ ਕੀਮਤ ਤੇ ਨਹੀਂ ਲਾਉਣੀ।
ਉਹ ਜੇ ਪਹਿਲਾਂ ਆਪਾਂ ਉਹਦੇ ਕੋਲੇ ਛੂਟ ਤੇ ਕੱਪੜੇ ਲੈ ਕੇ ਜਾਵਾਂਗੇ, ਆਹ ਮਠਿਆਈ ਮਠੂਈ, ਫੇਰ ਹੀ ਭੂਆ ਮੰਨੂਗੀ।
ਤੇ ਹੋਰ ਹੁਣ ਜੇ ਮਾੜੀਆਂ ਮੋਟੀਆਂ ਅੱਖਾਂ ਠੰਡੀਆਂ ਹੋਣਗੀਆਂ ਬੰਦੇ ਦੀਆਂ, ਜਿਵੇਂ ਕਹਿੰਦੇ ਹੁੰਦੇ, ਫੇਰ ਹੀ ਮੰਨਦਾ ਹੁੰਦਾ, ਐ ਕਿੱਥੇ ਮੰਨਦਾ ਹੁੰਦਾ।
ਹਾਂ, ਉਹ ਨਾਲੇ
ਨਹੀਂ ਰਾਜਵੀਰ ਬਹਾਨੇ ਨਾਲ ਲੈ ਜੂਗੀ ਵੀ ਭੂਆ ਤੇਰੀ ਮੈਂ ਪੈਨਸ਼ਨ ਬਣਾਉਣੀ ਆ।
ਉਹਦੀਆਂ ਨੂੰਹਾਂ ਪਤਾ ਨਹੀਂ ਕੀ ਬੋਲਣਗੀਆਂ, ਉਹ ਬਾਲੀਆਂ ਭੇੜੀਆਂ ਨੇ।
ਉਹ ਨੂੰਹਾਂ ਤਾਂ ਭੈੜੀਆਂ ਆ ਭੂਆ ਦੀਆਂ, ਜੀ ਜਾਂ ਤਾਂ ਕਰਦਾ ਨਹੀਂ, ਤਾਂ ਹੀ ਤਾਂ ਉਹਦੀਆਂ ਨੂੰਹਾਂ ਕਰਕੇ ਭੂਆ ਕੇ ਘਰੇ ਜਾਣ ਨੂੰ ਜੀ ਨਹੀਂ ਕਰਦਾ। ਜੋ ਜਾ ਕੇ ਬਹਿ ਜਾ, ਚੰਦਰੀਆਂ ਪਾਣੀ ਦੀ ਘੁੱਟ ਵੀ ਨਹੀਂ ਫੜਾਉਂਦੀਆਂ, ਘੰਟੇ ਬਾਅਦ ਕੋਲੇ ਆਉਂਦੀਆਂ।
ਉਹ ਫਿਰ ਹੁਣ ਕਿਵੇਂ ਕਰਨਾ ਦੱਸ?
ਫਿਰ ਰਾਜਵੀਰ ਨੂੰ ਫੋਨ ਲਾ ਦੂੰਗੀ ਆ ਕੱਪੜੇ ਲਾ ਕੇ।
ਚੱਲ ਲਾ ਦੇ ਫੋਨ ਫਿਰ।
ਚੰਗਾ। ਤੇ ਇਹ ਭੂਆ ਦੇ ਸੁਭਾਅ ਦਾ ਬੇਬੇ ਦੱਸਦੀ ਤਾਂ ਹੁੰਦੀ ਵੀ ਭਾਈ ਤੇਰੀ ਭੂਆ ਦਾ ਸੁਭਾਅ ਹੈ ਨਹੀਂ ਕਿਸੇ ਕੰਮ ਦਾ, ਜ਼ਮੀਨ ਲਹਾ ਲੋ। ਉਹਨੇ ਇਹਨੂੰ ਨਹੀਂ ਸੁਣੀ ਮੇਰੀ ਗੱਲ। ਬਥੇਰਾ ਮੈਂ ਕਹਿੰਦੀ ਰਹੀ ਵੀ ਬੇਬੇ ਦੇ ਬੈਠੀ ਬੈਠੀ ਵੜਿਆ ਕੇ ਭੂਆ ਨੂੰ ਲੈ ਚੱਲ। ਹੁਣ ਰਾਜਵੀਰ ਹੀ ਕਰ ਸਕਦੀ ਹੈ ਇਹ ਤਾਂ ਕੰਮ। ਰਾਜਵੀਰ ਨੂੰ ਲਾਵਾਂ ਫੋਨ ਵੀ ਨਹੀਂ ਤਾਂ ਉਹੀ ਗੱਲ, ਤੂੰ ਆ ਜਾ ਉੱਥੇ, ਨਹੀਂ ਤਾਂ ਲੀੜਾ ਕੱਪੜਾ ਲੈ ਲਈ, ਭਾਵੇਂ ਉਹੀ ਜਿਹੋ ਜਿਹਾ ਪਸੰਦ ਆਇਆ, ਭਾਵੇਂ ਇੱਕ ਛੱਡ ਭੂਆ ਨੂੰ ਦੋ ਸੂਟ ਲੈ ਕੇ ਦੇਣੇ ਪੈ ਜਾਣ, ਦੋ ਦੇ ਆਵਾਂਗੇ। ਕੇਰਾਂ ਉਹੀ ਗੱਲ ਗਲੋਂ ਗਲਾਵਾਂ ਲਾ ਲਾਂਗੇ, ਕੇਰਾਂ ਲਵਾ ਕੇ ਜ਼ਮੀਨ। ਚੱਲ ਵਰਤੇਵਾ ਤਾਂ ਰੱਖਾਂਗੀ, ਲੋਹੜੀ ਦੀਵਾਲੀ ਦੇ ਆਇਆ ਕਰਾਂਗੇ। ਗੱਲ ਕਰ ਉਹੀ ਗੱਲ, ਇਹ ਬੁਲਾਉਂਦੀਆਂ ਜੀਆਂ ਨਹੀਂ, ਜੀ ਨਹੀਂ ਕਰਦਾ ਜਾਣ ਨੂੰ, ਤਾਂ ਹੀ ਰਾਜਵੀਰ ਕੇ ਘਰੋਂ ਮੁੜ ਆਉਂਦੇ ਆ। ਫੇਰ ਇਹ ਫੇਰ ਆਕੜ ਕੇ ਖੜ ਜੂਗੀ ਕਦੇ।
ਲੈ ਪਸ਼ੂਆਂ ਨੂੰ ਤਾਂ ਹਰਾ ਚਾਰਾ ਜਿਹਾ ਪਾਤਾ ਤੇ ਐਂ ਕਰਦੀ ਆ, ਲੈ ਉਹਨਾਂ ਨੇ ਫੋਨ ਹੀ ਨਹੀਂ ਲਾਇਆ, ਕਿੰਨੇ ਦਿਨ ਹੋ ਗਏ, ਵੀ ਫੋਨ ਤਾਂ ਲਾ ਲੈਣਾ।
ਕੁੜੇ ਰਾਜਵੀਰ, ਤੇ ਦੇਖ ਲੈ।
ਕਿਵੇਂ ਆ ਭੂਆ, ਤੂੰ ਕਿਵੇਂ ਆ ਗਈ?
ਮੈਂ ਕਿਵੇਂ ਆਉਣਾ ਸੀ? ਕਿਹੜੀ ਉਹਦੇ ਗੱਲ ਕਰਕੇ ਤੂੰ ਮੈਨੂੰ ਪਿੰਡੋਂ ਲਿਆਈ ਸੀ ਤੇ ਉਹਦਾ ਮੁੜ ਕੇ ਕੋਈ ਗੱਲ ਦਾ ਦੇਖ ਲੈ ਕੋਈ ਆਪਾਂ ਨੂੰ ਮੁੱਲ ਹੀ ਨਹੀਂ ਪਾਇਆ।
ਨਾ ਤਾਂ ਭੂਆ ਹਰਪ੍ਰੀਤ ਆਈ ਏ ਤੇ ਨਾ ਗਰਲਾਲ ਨੇ ਫੋਨ ਕਰਿਆ।
ਫਿਰ ਤਾਂ ਮੈਂ ਆਖੀ ਜਾਂਦੀ, ਮੈਂ ਕਿਹਾ 15-20 ਦਿਨ ਹੋ ਗਏ ਦੇਖ ਲਾ ਉਹ ਗੱਲ ਨੂੰ, ਉਹ ਕਿੱਥੇ ਆ?
ਨਾ ਇਹ ਤਾਂ ਇਹ ਆਂਦੇ ਸੀ ਵੀ ਤੁਸੀਂ ਚਲੋ ਅਸੀਂ ਇੱਕ ਦੋ ਦਿਨਾਂ 'ਚ ਹੀ ਆ ਗਏ, ਤੇ ਆਏ ਕਿਉਂ ਨਹੀਂ ਹੈਗੇ?
ਕੀ ਪਤਾ ਕਿਉਂ ਨਹੀਂ ਆਏ। ਦੇਖ ਲਾ, ਉਦੋਂ ਤਾਂ ਆਪਾਂ ਨੂੰ ਕਹਿੰਦੇ ਸੀ ਕਿ ਤੁਸੀਂ ਚਲੋ ਅਸੀਂ ਸਵੇਰੇ ਪਰਸੋਂ ਹੀ ਆ ਜਾਂਗੇ, ਤੇ ਮੁੜ ਕੇ ਦੇਖ ਲਾ ਹੁਣ ਆਉਂਦੇ ਨੇ।
ਭੂਆ ਮੈਂ ਨਾ ਬੇਲੀ ਜਿਹੀ ਹੋ ਕੇ ਕੋਈ ਨਾ ਉਹਨਾਂ ਨੂੰ ਫੋਨ ਲਾਉਣੀ ਆ ਤੇ ਫੋਨ ਲਾ ਕੇ ਮੈਂ ਦੱਸਦੀ ਆ ਤੈਨੂੰ ਵੀ ਕੀ ਆਂਦੇ ਆ ਕੀ ਨਾ।
ਫੋਨ ਲਾ ਕੇ ਪੁੱਛ ਭਾਈ, ਜੇ ਤਾਂ ਕੋਈ ਆਉਂਦਾ ਦੱਸਦੇ ਨੇ ਤਾਂ ਵਧੀਆ ਗੱਲ ਹੈ, ਤੇ ਨਹੀਂ ਰਾਜਵੀਰ ਦੇਖ ਲਾ ਮੈਂ ਤਾਂ ਤੇਰੇ ਮੂੰਹ ਤੇ ਤੇਰੇ ਆਖੇ ਤੋਂ ਤੇ ਮੈਂ ਤਾਂ ਖਾਲੀ ਮੁੜਿਆ ਹੀ, ਤੇ ਨਹੀਂ ਭਾਈ ਫਿਰ ਮੈਨੂੰ ਤਾਂ ਠੇਕਾ ਮੰਗਾ ਦੇ ਭਾਈ।
ਮੈਂ ਨਾ ਕਈ ਦਿਨ ਹੋ ਗਏ ਉਹਦੇ ਫੋਨ ਜਾ ਕਰਿਆ ਸੀ, ਹੁਣ ਤਾਂ ਮੇਰੀ ਗੱਲ ਨਹੀਂ ਹੋਈ। ਉਹਦੇ ਗਰਲਾਲ ਕਹਿੰਦਾ ਸੀਗਾ, ਕਹਿੰਦਾ ਮੈਂ ਤੇ ਹਰਪ੍ਰੀਤ ਆਵਾਂਗੇ, ਨਾਲੇ ਤਾਂ ਭੂਆ ਦਾ ਲੀੜਾ ਕੱਪੜਾ ਲਿਆਉਣਾ ਭਾਈ ਗਰਮੀ ਵਾਲਾ ਤੇ ਨਾਲੇ ਤੈਨੂੰ ਦੇ ਜਾਂਗੇ, ਤੇ ਉਦੋਂ ਬਾਅਦ ਦੱਸਿਆ ਹੀ ਨਹੀਂ ਹੈਗਾ ਕੁਛ।
ਨਾ ਫਿਰ ਉਹਨਾਂ ਨੂੰ ਆਏ ਹੋ ਗਿਆ, ਜੇ ਤਾਂ ਹੁਣ ਉਹਦੇ ਮੈਂ ਲੱਖ ਰੁਪਈਆ ਨਾਲ ਹੀ ਲਿਆਉਂਦੀ ਨਗਦੀ, ਫਿਰ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ। ਹੁਣ ਉਹਨਾਂ ਨੂੰ ਆਏ ਹੋ ਗਿਆ ਵੀ ਭੂਆ ਤਾਂ ਬਰਿਆਲੀ ਰਾਜਵੀਰ ਨੇ।
ਕੋਈ ਨਾ ਭੂਆ, ਪੈਸਿਆਂ ਪੂਸਿਆਂ ਵਾਲੀਆਂ ਗੱਲਾਂ ਨਾ ਕਰਿਆ ਕਰ, ਤੂੰ ਆਪਦੀ ਨੂੰਹ ਮਗਰ ਨਾ ਲੱਗਿਆ ਕਰ। ਮੈਂ ਤੈਨੂੰ ਉਹਦੇ ਵੀ ਸਮਝਾਇਆ ਸੀ ਤੇਰੀ ਨੂੰਹ ਦਾ ਕੁਛ ਨਹੀਂ ਜਾਣਾ।
ਨੂੰ ਮਗਰ ਨਹੀਂ ਮੈਂ ਲੱਗਦੀ, ਹੁਣ ਮੈਨੂੰ ਐ ਗੁੱਸਾ ਆਉਂਦਾ ਵੀ ਉਹਦੇ ਤਾਂ ਮੈਨੂੰ ਬਰਿਆ ਕੇ ਭੇਜਤਾ, ਛੇਤੀ ਤੈਨੂੰ ਵੀ ਸੱਦ ਲਿਆ ਕਿ ਰਾਜਵੀਰ ਕੇ ਭੂਆ ਆ ਰਹੀ ਹੈ ਕਿ ਤੂੰ ਆ ਜਾ, ਤੇ ਉਹਦੇ ਦੇਖ ਆਪਾਂ ਨੂੰ ਬਰਿਆ ਕੇ ਭੇਜਤਾ, ਮੁੜ ਕੇ
ਤੇ ਫਿਰ ਭੂਆ ਜੇ ਮੈਂ ਆ ਗਈ ਫੇਰ ਕਿਉਂ, ਤੂੰ ਕਿਹੜਾ ਬਗਾਨੀ ਆ ਕੋਈ?
ਬੱਤੀ ਨਹੀਂ ਬਾਹੀ, ਮੈਨੂੰ ਤਾਂ ਗੁੱਸਾ ਆਉਂਦਾਗਾ।
ਅੱਛਾ ਚੱਲ ਕੋਈ ਨਹੀਂ, ਮੈਂ ਫੋਨ ਲਾ ਕੇ ਪੁੱਛਦੀ ਹੈਗੀ, ਅੱਜ ਹੀ ਪੁੱਛਦੀ ਆ ਤੇਰੇ ਕਹਿਣ ਤੇ।
ਚੰਗਾ ਫਿਰ ਪੁੱਛੋ ਉਹਨੂੰ, ਤੇ ਜੇ ਕੋਈ ਨਾ ਆਪਣੇ ਆਉਂਦੇ ਕੋਈ ਗੱਲਬਾਤ ਕਰੀ ਨਾ, ਤੇ ਫਿਰ ਐ ਕਹਿਦੀ ਵੀ ਪੈਸੇ ਫੜਾ ਜੋ ਭੂਆ ਦਾ ਤਾਂ ਲੱਖ ਰੁਪਈਆ ਠੇਕਾ।
ਪੱਕੀ ਗੱਲ ਆ ਵੀ ਕਹਿਦਾ?
ਹਾਂ ਹਾਂ ਪੱਕੀ ਗੱਲ ਹੀ ਆ ਫਿਰ, ਹੁਣ ਹੋਰ ਕੀ ਕੱਚੀ ਗੱਲ ਹੈਗੀ।
ਨਾ ਕੋਈ ਨਹੀਂ ਭੂਆ, ਮੈਂ ਕਹਿ ਦੂੰਗੀ ਆ ਜਾਣਗੇ, ਇੰਨਾ ਤੂੰ ਹੁਣ ਨਾ ਹੱਥ ਲਈ ਨਾ ਹੋਇਆ ਕਰ, ਨਾ ਹੱਥਾਂ 'ਚ ਆਇਆ ਕਰ ਬਿੰਦ ਚ ਦੀ, ਆ ਜਾਣਗੇ ਕੋਈ ਨਹੀਂ।
ਹੱਥਾਂ 'ਚ ਨਹੀਂ ਮੈਂ ਆਉਂਦੀ ਅੱਜ ਵੀਰ, ਮੈਨੂੰ ਐ ਗੁੱਸਾ ਆਉਂਦਾ ਹੈਗਾ, ਫਿਰ ਮੈਨੂੰ ਐ ਕ੍ਰੋਧ ਚੜ ਜਾਂਦਾ ਹੈਗਾ ਵੀ ਬੰਦਾ ਫਿਰ ਲਾਰੇ ਤਾਂ ਨਾ ਲਾਵੇ। ਮੈਨੂੰ ਓਦੀ ਕਹਿ ਦਿੰਦੀ, ਓਦੀ ਆਪਾਂ ਨੂੰ ਜਾਂ ਤੈਨੂੰ ਜਾਂ ਮੈਨੂੰ ਕਹਿ ਦਿੰਦੇ ਵੀ ਅਸੀਂ ਤਾਂ ਹਜੇ ਆਉਂਦੇ ਨਹੀਂ, ਫਿਰ ਕਹਿੰਦਾ ਦੱਸ ਕੋਈ ਆਪਾਂ ਉਹਨਾਂ ਨੂੰ ਕੁਛ ਕਹਿੰਦੇ ਸੀ।
ਕ੍ਰੋਧ ਤਾਂ ਭੂਆ ਬੰਦੇ ਨੂੰ ਹੋ ਹੀ ਜਾਂਦਾ ਖਰਾ। ਗਰਲਾਲ ਤਾਂ ਕਹਿੰਦਾ ਹੋਊਗਾ ਉਹਨੂੰ, ਉਹ ਹਰਪ੍ਰੀਤ ਨੇ ਕਹਿਤਾ ਹੁਣ ਵੀ ਕੋਈ ਨਹੀਂ ਠਹਿਰ ਕੇ ਵਗ ਚੱਲਾਂਗੇ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਹਰ ਨੇ ਫਿਰ ਆਖਣਾ ਹੀ ਆ, ਜੇ ਤਾਂ ਹੁਣ ਲੱਖ ਰੁਪਈਆ ਨਗਦ ਲਿਆ ਕੇ ਆੜਤੀ ਤੋਂ ਫੜ ਕੇ ਦੇਣਾ ਪੈਂਦਾ, ਫਿਰ ਤਾਂ ਲੱਗ ਜਾਂਦਾ ਪਤਾ ਦੋਨੇ ਜਣਿਆਂ ਨੂੰ। ਤੇ ਹੁਣ ਉਹੀ ਗੱਲ ਮੰਗੂ ਮੈਂ ਆ ਗਈ ਖਾਲੀ ਬਰਾਤ ਲਿਆ ਕੇ ਮੈਨੂੰ ਤਾਂ ਕਮਲੀ ਨੂੰ ਭੇਜਤਾ ਤੇਰੇ ਨਾਲ।
ਚੱਲ ਕੋਈ ਨਹੀਂ ਭੂਆ, ਤੂੰ ਆ ਜਾ, ਇੰਨੀ ਗਰਮ ਨਾ ਹੋ, ਚਾਹ ਪਾਣੀ ਪੀ ਲੈ ਜਾਂ ਠੰਡਾ ਠੰਡਾ ਪੀ ਲੈ ਤੇ ਕੋਈ ਨਾ ਠਹਿਰ ਕੇ ਵਗ ਜੀ। ਜੇ ਉਹ ਨਹੀਂ ਤੇਰੀ ਬਾਤ ਪੁੱਛਦੇ, ਮੈਂ ਤਾਂ ਹੈਗੀ ਆ, ਮੈਂ ਤਾਂ ਨਹੀਂ ਤੈਨੂੰ ਸਿੱਟਿਆ ਹੈਗਾ।
ਬਾਤ ਤੂੰ ਮੇਰੀ ਪੂਰੀ ਤੂੰ ਨਾਲ ਵੀ ਕਦੋਂ ਮੈਂ ਤੇਰੇ ਨਾਲ ਗੱਲਾਂ ਬਾਤਾਂ ਕਰ ਲਾਂ, ਤੂੰ ਮੈਨੂੰ ਠੰਡੀ ਕਰ ਲੈਨੀ ਆ ਗੱਲਾਂ ਬਾਤਾਂ ਕਰਕੇ।
ਉਹ ਚੱਲ ਕੋਈ ਨਹੀਂ ਭੂਆ,
ਘਬਰਾਹਟ ਤਾਂ ਨਾ ਮੈਨੂੰ ਘਰੋਂ ਤਾਂ ਮੈਨੂੰ ਇੰਨਾ ਚੜ ਕੇ ਆਇਆ ਸੀ, ਮੈਂ ਕਿਹਾ ਮੈਂ ਤਾਂ ਨਾ ਆਇਆ ਆਖੂ ਰਾਜਵੀਰ ਨੂੰ ਵੀ ਜੇ ਬਾਹਲਾ ਕਰਦੀਆਂ ਮੇਰੇ ਨਾਲ ਹੀ ਚੱਲ, ਮੈਂ ਤਾਂ ਆਈਂ ਵਗ ਚੱਲੂੰਗੀ, ਮੈਂ ਤਾਂ ਤਿਆਰ ਵੀ ਨਹੀਂ ਹੋ ਕੇ ਆਉਂਦੀ।
ਜੇ ਇੱਕ ਬੰਦਾ ਇਹੋ ਜਿਹਾ ਨਾ ਉਹਦੇ ਨਾਲ ਆਪ ਨੂੰ ਨਹੀਂ ਉਹੋ ਜਿਹਾ ਹੋਣਾ ਚਾਹੀਦਾ। ਚੱਲ ਕੋਈ ਨਹੀਂ, ਉਹਨਾਂ ਮਗਰ ਤਾਂ ਨਹੀਂ ਜਾਣਾ, ਗਰਲਾਲ ਦਾ ਤਾਂ ਤੈਨੂੰ ਪਤਾ ਹੀ ਹੈਗਾ ਵੀ ਦਿਮਾਗ ਜਾਂ ਘੱਟ, ਉਹ ਤਾਂ ਘੱਟ ਹੀ ਸੋਚਦਾ ਇਹੋ ਜਿਹੀਆਂ ਗੱਲਾਂ ਹੀ ਆ। ਤੇ ਆ ਜਾ ਤੂੰ ਚਾਹ ਪਾਣੀ ਪੀ ਲੈ।
ਨਹੀਂ ਫਿਰ ਉਹ ਬੰਦੇ ਨਾਲ ਨਾ ਥੋੜਾ ਜਿਹਾ ਛਿਆਰੀ ਵਾਲੀ ਕਰਦੇ ਨੇ ਆਦੇ ਜਾਣੇ ਦੋਨੇ ਜਾਣੇ ਉਹ ਛਿਆਰ ਬਣਦੇ ਨੇ ਵੀ ਪਤਾ ਨਹੀਂ ਭੂਆ ਤਾਂ ਕਮਲੀ ਕੋਈ ਜਾਣਦੀ ਨਹੀਂ।
ਕੋਈ ਨਹੀਂ ਮੈਂ ਭੂਆ ਤੇਰੇ ਨਾਲ ਕੀ ਹੁਸ਼ਿਆਰੀ ਕਰ ਲਈ, ਐਵੇਂ ਮਾਰੀ ਜਾਂਦੀ ਰਹਿੰਦੀ ਆ। ਆਇਆ ਤੂੰ ਕੋਈ ਨਹੀਂ, ਮੈਂ ਤੇਰੇ ਬੈਠੀ ਤੋਂ ਫੋਨ ਲਾ ਕੇ ਪੁੱਛਦੀ ਆ।
ਤੂੰ ਮੈਨੂੰ ਨਾ ਆਏ ਬਰਿਆ ਲੈਨੀ ਆ ਤਾਂ ਐਂ ਤੂੰ ਮੈਨੂੰ ਉੱਥੇ ਪਿੰਡ ਬਰਿਆ ਲਿਆ ਉਹਦੇ ਕਦੋਂ ਜਾ ਕੇ ਕਦੋਂ ਮੈਂ ਗਈ ਹੋਈ ਸੀ ਠੇਕਾ ਲੈਣ, ਉਹੀ ਗੱਲ ਹੁਣ ਤੂੰ ਮੈਨੂੰ ਫੇਰ ਥਾਂ ਬਰਿਆ ਲਿਆ।
ਚੱਲ ਕੋਈ ਨਹੀਂ ਕੋਈ ਨਹੀਂ, ਦਵਾ ਦੂੰ ਤੈਨੂੰ ਸਭ ਕੁਝ ਦਵਾ ਦੂੰ, ਠੇਕਾ ਵੀ ਦਵਾ ਦੂੰ, ਚੁੱਪ ਕਰ ਕੋਈ ਨਹੀਂ।
ਲੈ ਫੋਨ ਲਾਵਾਂ ਰਾਜਵੀਰ ਨੂੰ, ਕੱਪੜਿਆਂ ਦੀ ਤੈਅ ਜੀ ਕਰਨ ਲੱਗੀ, ਫੇਰ ਟਾਈਮ ਲੱਗ ਗਿਆ। ਕਈ ਦਿਨ ਹੋ ਗਏ ਉਹਦੇ ਨਾਲ ਵੀ ਨਹੀਂ ਗੱਲ ਹੋਈ। ਚਲ ਉਹਨੂੰ ਪੁੱਛ ਲੈਣੀ, ਜੇ ਵਿਹਲੀ ਹੋਊਗੀ ਤਾਂ ਵਗ ਜੂਗੀ। ਉਹ ਕਿਹੜਾ ਫੋਨ ਚੱਕੂਗੀ।
सावधान, अगर आपको अनजाने नंबरों से सिम बंद होने, बिजली कटने।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਰਾਜਵੀਰ।
ਹਾਂ ਹਰਪ੍ਰੀਤ, ਕਿਵੇਂ ਆ ਹਰਪ੍ਰੀਤ?
ਠੀਕ ਠਾਕ, ਵਧੀਆ।
ਤੇ ਉਹ ਮੈਂ ਐਂ ਕਹਿੰਦੀ ਸੀ ਕਿ ਤੁਸੀਂ ਫੋਨ ਹੀ ਨੀ ਲਾਇਆ, ਕਿੰਨੇ ਦਿਨ ਹੋ ਗਏ।
ਕੀ ਕਰਾਂ ਬਈ, ਕੰਮ 'ਚ ਵਾਲੇ ਬਿਜੀ ਹੋ ਗਏ ਸੀ, ਤੈਨੂੰ ਪਤਾ ਤਾਂ ਹੈਗਾ ਹੁਣ ਕੰਮ ਦੀ ਰੁੱਤ ਸੀ। ਤੇਰਾ ਬਾਈ ਤਾਂ ਖੇਤ ਵਗ ਜਾਂਦਾ ਸੀ, ਅੱਜ ਹੀ ਹੈ ਤੇਰਾ ਬਾਈ ਘਰੇ।
ਮੈਂ ਤੈਨੂੰ ਦੱਸਾਂ ਗੱਲ, ਇੰਨਾ ਵੀ ਨਾ ਬਿਜੀ ਹੋ ਕੰਮ 'ਚ, ਕਿਤੇ ਆਪਦਾ ਹੀ ਨੁਕਸਾਨ ਕਰਾ ਕੇ ਬਹਿ ਜਾਓ।
ਕੀ ਗੱਲ ਆ?
ਭੂਆ ਫੇਰ ਆਈ ਸੀ ਚੜੀ ਚੜਾਈ, ਭੂਆ ਤਾਂ ਸੌ ਕੁਛ ਬੋਲ ਕੇ ਗਈ ਆ, ਮਸਾਂ ਬਰਿਆਈ ਮੈਂ ਠੰਡਾ ਠੁੰਡਾ ਪਿਆ ਕੇ।
ਓਹੋ, ਭੂਆ ਦਾ ਤਾਂ ਦਿਮਾਗ ਹੱਲ ਗਿਆ ਲੱਗਦਾ ਮੈਨੂੰ, ਭੂਆ ਤਾਂ ਬਸ ਇੱਕੋ ਹੀ ਗੱਲ ਕਰੀ ਜਾਂਦੀ ਹੈ।
ਭੂਆ ਦਾ ਦਿਮਾਗ ਕਾਹਨੂੰ ਹੱਲਿਆ, ਭੂਆ ਨੂੰ ਭੂਆ ਦੀ ਨੂੰਹ ਨੀ ਟਿਕਣ ਦਿੰਦੀ।
ਅੱਛਾ, ਉਹ ਨੂੰਹਾਂ।
ਅਗਲੀ ਦੇ ਤਾਂ ਪੈਰਾਂ ਥੱਲੇ ਅੱਗ ਮੱਚੀ ਪਈ ਹੈ ਵੀ ਕਿਹੜੇ ਵੇਲੇ ਠੇਕਾ ਲੈ ਜਾਂ ਫੜ ਕੇ।
ਠੀਕ ਹੈ, ਭੂਆ ਨੇ ਕਹਿਤਾ ਹੋਊ ਨਾ ਘਰੇ।
ਤੇ ਸੋਨੂੰ ਕਿੰਨੇ ਵਾਰੀ ਤਾਂ ਕਹਿਤਾ ਵੀ ਭੂਆ ਦੀਆਂ ਤਾਂ ਅੱਖਾਂ ਠੰਡੀਆਂ ਕਰਨੀਆਂ ਕਰਨੀਆਂ, ਭੂਆ ਦੀ ਨੂੰਹ ਵਾਸਤੇ ਵੀ ਮਾੜਾ ਮੋਟਾ ਕੁਛ ਲੈ ਜਾ ਕਰੋ, ਅਗਲੀ ਨੂੰ ਵੀ ਪਤਾ ਲੱਗ ਜੇ ਵੀ ਹਾਂ ਇਹਦੇ ਪੇਕੇ ਹੈਗੇ ਨੇ।
ਹੁਣ ਭਲਾ ਭੂਆ ਨੂੰ ਕੀ ਲੈ ਕੇ ਵਗ ਜੇ ਉਹਦੀ ਨੂੰਹ ਨੂੰ ਕਹਾਂ, ਭੂਆ ਨੂੰ ਹੱਕ ਬਣਦਾ ਹੈ, ਉਹ ਆਦੇ ਪੇਕਿਆਂ ਤੋਂ ਮੰਗਾਵੇ, ਹੁਣ ਨੂੰਹਾਂ ਦਾ।
ਇੱਕ ਗੱਲ ਆ ਹਰਪ੍ਰੀਤ, ਭੂਆ ਦੀ ਨੂੰਹ ਕੁਛ ਮਰਜ਼ੀ ਕਰਵਾ ਸਕਦੀ ਹੈ, ਮੈਂ ਤੈਨੂੰ ਇੰਨੀ ਗੱਲ ਦੱਸਤੀ, ਫੇਰ ਨਾ ਕਹੀਂ ਮੈਨੂੰ ਦੱਸਿਆ ਨੀ।
ਦੇਖ ਭਾਈ, ਕੱਲੀ ਭੂਆ ਨੂੰ ਤਾਂ ਪੂਜ ਸਕਦੇ ਹਾਂ, ਹੁਣ ਨੂੰਹਾਂ ਤਾਂ ਨਹੀਂ ਪੂਜੀਆਂ ਜਾਂਦੀਆਂ। ਮੈਂ ਤੈਨੂੰ ਸਿੱਧੀ ਗੱਲ ਕਹਿੰਦੀ ਆ, ਮੈਂ ਤੈਨੂੰ ਐਂ ਫੋਨ ਲਾਇਆ ਸੀ ਵੀ ਅੱਜ ਅਸੀਂ ਮਾਨਸਾ ਆਉਂਦੇ ਆ, ਤੂੰ ਮੂਹਰੇ ਆ ਜੀ।
ਮੈਂ ਕੱਲੀ ਮੂਹਰੇ ਕਿਉਂ ਆ ਜਾ, ਭੂਆ ਨੂੰ ਕਹੋ ਫੋਨ ਲਾ ਕੇ।
ਓਹੋ, ਉਹ ਅਸੀਂ ਕਿਹੜਾ ਕੁਝ ਕਰਾਉਣਾ ਹੈ, ਅਸੀਂ ਤਾਂ ਕੱਪੜੇ ਲੈਣੇ ਐ।
ਚਲ ਕੱਪੜੇ ਲੈਣੇ ਅੜ ਕੇ ਕੁਛ ਵੀ ਲੈਣਾ, ਉਹ ਕਰਦੀ ਹੈ ਗੁੱਸਾ। ਮੈਂ ਤੈਨੂੰ ਦੱਸਾਂ, ਭੂਆ ਕੇ ਘਰੇ ਫੋਨ ਲਾ ਕੇ ਭੂਆ ਨੂੰ ਐਂ ਕਹਿ ਦਿਓ ਵੀ ਭੂਆ ਤੂੰ ਵੀ ਮਾਨਸਾ ਜਾ, ਤੂੰ ਵੀ ਲੈ ਲਈ ਭਾਈ ਲੀੜਾ ਕੱਪੜਾ।
ਆ ਇੰਨੀ ਗਰਮੀ ਐ, ਕਿੱਧਰ ਉਹ ਲਮਕਦੀ ਫਿਰੂਗੀ, ਮੈਂ ਤੈਨੂੰ ਦੱਸਾਂ ਉਹ ਔਖੀ ਹੋਊਗੀ।
ਮੈਂ ਹਰਪ੍ਰੀਤ ਲੰਕਦੀ ਫਿਰੇ ਚਾਹੇ ਕੁਛ ਮਰਜ਼ੀ ਹੋ ਜੇ, ਮੈਂ ਤੈਨੂੰ ਦੱਸਾਂ ਗੱਲ ਬਾਹਲੀ ਵੱਧ ਜੂਗੀ ਜੇ ਤੁਸੀਂ ਭੂਆ ਨੂੰ ਨਾ ਲੈ ਕੇ ਗਏ।
ਉਹ ਨਹੀਂ ਬਾਦੀ, ਭੂਆ ਨੂੰ ਐਂ ਕਰੀ, ਇੱਕ ਦੀ ਥਾਂ ਦੋ ਸ਼ੂਟ ਲੈ ਲਾਂਗੇ ਭੂਆ ਦੇ। ਮਾੜਾ ਜਿਹਾ ਤੇਰੇ ਤੱਕ ਸਾਨੂੰ ਕੰਮ ਵੀ ਐ ਕੱਲੀ ਤਾਈ।
ਫਿਰ ਮੈਂ ਤਾਂ ਦੇਖ ਭਾਈ ਕੱਲੀ ਆਉਂਦੀ ਨਹੀਂ ਹੁਣ, ਜਦੋਂ ਕੋਲੋਂ ਘਰੋਂ ਮੈਂ ਉਹਦੇ ਕੋਲੋਂ ਆਉਂਗੀ, ਉਹਨੂੰ ਪਤਾ ਨਾ ਲੱਗੂਗਾ ਵੀ ਰਾਜਵੀਰ ਕਿੱਥੇ ਜਾਂਦੀ ਹੈ।
ਨਹੀਂ, ਉਹ ਕੀ ਤੇਰੇ ਘਰੇ ਹੀ ਬੈਠੀ ਰਹਿੰਦੀ ਐ, ਆਪਦੇ ਘਰੇ ਆ, ਉਹਨੂੰ ਕੀ ਪਤਾ ਲੱਗੂ ਵੀ ਰਾਜਵੀਰ ਕਿੱਥੇ ਗਈ ਐ? ਨਹੀਂ ਉਹਨੂੰ ਦੱਸਦੀ ਨਹੀਂ।
ਨਾ ਤੇਰੀ ਵੀ ਜਿਹੜੀ ਦੱਸਤਾ ਭੂਆ ਗੇੜੇ ਮਾਰਦੀ ਹੈ ਵੀ ਭੂਆ ਨੂੰ ਪਤਾ ਨਾ ਲੱਗੇ।
ਤੂੰ ਭੂਆ ਨੂੰ ਕੋਈ ਮਾਰਦੀ ਕਹੀ ਨਹੀਂ ਵੀ ਮੇਰੀ ਨਣਦ ਕੋਲੇ ਗਈ ਸੀ ਜਾਂ ਕੋਈ ਕੰਮ ਸੀ ਮੈਨੂੰ ਕਿਤੇ ਹੋਰ ਗਈ ਸੀ, ਦੱਸੀ ਨਾ ਤੂੰ।
ਚੱਲ ਬਈ ਮੈਂ ਤਾਂ ਦੱਸਦੀ ਨਹੀਂ ਹੈਗੀ, ਮੈਂ ਤਾਂ ਹੁਣ ਜਿਹੜਾ ਕੁਛ ਮੈਥੋਂ ਕਿਹਾ ਗਿਆ ਮੈਂ ਕਹਿ ਦੂੰਗੀ, ਫਿਰ ਤੁਸੀਂ ਆਪਦੇ ਆਪ ਜ਼ਿੰਮੇਵਾਰ ਹੋਵੋਗੇ।
ਹਾਂ, ਉਵੇਂ ਜ਼ਿਕਰ ਕਹਿ ਦੀ। ਠੀਕ ਹੈ, ਤੂੰ ਐਂ ਕਰ, ਤੂੰ ਮਾਨਸਾ ਆ ਜਾ, ਮੈਂ ਤੇ ਤੇਰਾ ਬਾਈ ਇਧਰੋਂ ਤੁਰਦੇ ਆਂ, ਨਹੀਂ ਤਾਂ ਭੂਆ ਦੇ ਕੱਪੜੇ ਲੈ ਲਾਂਗੇ, ਨਹੀਂ ਤੇਰੇ ਲੈ ਲਾਂਗੇ, ਤੇ ਨਹੀਂ ਜਿਹੜਾ ਸਾਨੂੰ ਕੰਮ ਆਪਾਂ ਉਹ ਕਰ ਲਾਂਗੇ, ਨਹੀਂ ਜਿਹੜੇ ਡੱਬੇ ਤੂੰ ਕਹਿੰਦੀ ਸੀ ਉਹ ਡੱਬੇ ਲਿਆ ਦਿਆਂਗੇ।
ਚੱਲ ਠੀਕ ਹੈ ਚੰਗਾ, ਮੈਂ ਤਾਂ ਆ ਜਾਨੀ ਆ, ਮੈਂ ਤਾਂ ਤਿਆਰ ਹੀ ਆ ਆਉਣ ਨੂੰ।
ਉਹ ਤਾਂ ਮੈਨੂੰ ਤਾਂ ਪਤਾ ਹੀ ਐ, ਮੈਂ ਤੂੰ ਤਾਂ ਤਿਆਰ ਹੀ ਹੁੰਨੀ ਐ। ਨਾਲੇ ਭੂਆ ਨੂੰ ਜੇ ਹੁਣ ਫੋਨ ਕਰਿਆ, 2 ਘੰਟੇ ਤਾਂ ਭੂਆ ਤੁਰਦੀ ਲਾ ਦੂਗੀ, ਫੇਰ ਭੂਆ ਦਾ ਇਹ ਨਹੀਂ ਪਤਾ ਕਹਿ ਦੇ ਤੁਸੀਂ ਮੈਨੂੰ ਜਾਂਦੇ ਚੜਾ ਕੇ ਲੈ ਜਾਓ ਕਿੱਧਰ ਉੱਧਰ ਗੱਡੀ, ਹੋਈ ਗੱਲ ਉਹਨਾਂ ਦੀ ਭੀੜੀ ਗਲੀ ਐ, ਗੱਡੀ ਨਹੀਂ ਵੜਦੀ, ਵਾਸਤਾ ਨਹੀਂ ਉਹਨਾਂ ਦੇ ਘਰ ਬੰਨੀ।
ਅੱਛਾ ਚੱਲ ਠੀਕ ਆ ਫਿਰ, ਮੈਂ ਤੁਰਦੀ ਆ ਇੱਧਰੋਂ।
ਤਾਂ ਹੋਰ ਤੂੰ ਤੁਰ ਪਾ ਬਸ, ਤੂੰ ਮਾਨਸਾ ਵਗ ਚੱਲ, ਮੈਂ ਤੈਨੂੰ ਦੱਸਿਆ ਕੱਪੜੇ ਵਾਲੇ ਦੇ ਆਵਾਂਗੇ ਅਸੀਂ।
ਚੰਗਾ।
ਉੱਥੇ ਵਗ ਜਾ ਤੂੰ, 12 ਹੱਟਾਂ 'ਚ ਵਗ ਜੀ।
ਆਤਮੇ ਦੇ।
ਆਤਮੇ ਦੇ ਵਗ ਜੀ, ਹਾਂ।
ਚੰਗਾ ਚੰਗਾ।
ਠੀਕ ਆ, ਬਸ ਉੱਥੇ ਹੀ ਆ ਜਾਂਗੇ ਅਸੀਂ।
ਓਕੇ।
ਠੀਕ ਆ। ਲੈ ਇਹ ਤਾਂ ਉਦੋਂ ਆਤਮੇ ਦੇ ਛੂਟਾਂ ਨੂੰ ਤਿਆਰ ਰਹਿੰਦੀ ਐ, ਇਹਨੂੰ ਆਇਆ ਛੇਤੀ ਮੈਨੂੰ ਮਹਿੰਗੇ ਮਹਿੰਗੇ ਬਣਨ। ਹੁਣ ਐ ਨਹੀਂ ਪਤਾ ਇਹ ਆਪ ਕਿੰਨਾ ਕੁ ਮਹਿੰਗਾ ਲਊਗੀ। ਚੱਲ ਫਿਰ ਜ਼ਮੀਨ ਨੂੰ ਤਾਂ ਨਹੀਂ ਨਪੱਤੇ ਦਾ ਉਹ, ਜ਼ਮੀਨ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਲੱਖਾਂ ਦੀ ਜਾਂਦੀ ਐ, ਛੂਟ ਹਜ਼ਾਰਾਂ ਦੇ ਲੈ ਲੈਣਗੀਆਂ। ਚੱਲ ਜੇ ਦੋ ਭੂਆ ਦੇ ਲਵਾਂਗੇ, ਦੋ ਫਿਰ ਇਹ ਆਖੂਗੀ ਭਈ ਦੋ ਮੈਨੂੰ ਵੀ ਲੈ ਕੇ ਦਿਓ, ਦੋ ਉਹਨੂੰ ਲੈ ਦਾਂਗੇ। ਹੁਣ ਭੂਆ ਦੀ ਨੂੰਹ ਦਾ ਤਾਂ ਕੀ ਹੱਕ ਆ, ਤਾਂ ਕਮਲੀ ਐ ਕਿ ਭੂਆ ਦੀ ਨੂੰਹ ਨੂੰ ਵੀ ਲੈ ਦਿਓ। ਲੈ ਵੀ ਭੂਆ ਦੀ ਨੂੰਹ ਨੂੰ ਸਾਡਾ ਕੀ ਹੱਕ ਐ, ਉਹਦੇ ਪੇਕੇ ਦੇਣ, ਭੂਆ ਨੂੰ ਦੇਵਾਂਗੇ ਆਪਾਂ ਤਾਂ। ਚੱਲ ਐਂ ਕਰਾਂਗੇ, ਭੂਆ ਨੂੰ ਨਾਲ ਕੋਈ ਉਹੀ ਗੱਲ ਹੋਰ ਚੀਜ਼ ਲੈ ਜਾਂਗੇ, ਮਾੜੀ ਮੋਟੀ ਕੋਈ ਲੈ ਲਾਂਗੇ। ਕੀ ਲੈ ਕੇ ਜਾਈਏ? ਆ ਲੈ ਜਾਂਗੇ। ਆਹ ਗਰਮੀ ਚ ਚਾਦਰਾਂ ਜਿਹੀਆਂ ਹੁੰਦੀਆਂ ਉੱਤੇ ਲੈਣ ਵਾਲੀਆਂ, ਮੱਛਰ ਤੋਂ ਪਤਲੀਆਂ ਜਿਹੀਆਂ। ਭੂਆ ਤੇਰੇ ਖਾਤਰ ਚਾਦਰਾਂ ਲਿਆ ਕੇ ਦਿੱਤੀਆਂ, ਤੇਰੇ ਮੱਛਰ ਲੜਦਾ ਉੱਤੇ ਇਹ ਲੈ ਕੇ ਪੈ ਜਾ ਕਰੀ, ਉਹ ਕਢਾਈ ਵਾਲੀਆਂ ਹੁੰਦੀਆਂ, ਭੂਆ ਇੰਨੇ ਨਹੀਂ ਖੁਸ਼ ਹੋ ਜੂਗੀ। ਚੱਲ ਮੈਂ ਕਰਦੀ ਆ ਉਹਦੇ ਨਾਲ ਗੱਲ, ਕਹਿਨੀ ਆ ਉਹਨੂੰ ਵੀ ਰਾਜਵੀਰ ਤਾਂ ਕਹਿੰਦੀ ਮੈਂ ਤਾਂ ਹੁਣੀ ਤੁਰਦੀ ਆ, ਤਾਂ ਐਡੀ ਕਾਹਲੀ, ਉਹ ਕਹਿੰਦੀ ਮੈਂ ਤਾਂ ਤਿਆਰ ਹੀ ਫਿਰਦੀ ਆ, ਅਸੀਂ ਵੀ ਚੱਲੀਏ ਫਿਰ, ਤਿਆਰ ਹੀ ਆ ਮੈਂ ਵੀ, ਮੈਂ ਕਿਹੜਾ ਉਹੀ ਗੱਲ ਤਿਆਰ ਨਹੀਂ ਹੈਗੀ, ਜੇ ਉਹ ਤਿਆਰ ਹੈ ਮੈਂ ਵੀ ਤਿਆਰ ਆ।
ਭੈਣ ਤਾਂ ਘਰੀ ਨਹੀਂ ਦੀਂਦੀ ਹੈਗੀ।
ਦੇਖ ਲੈ ਦੇਖ ਲੈ, ਆ ਛੱਡ ਗਿਆ ਮੇਰਾ ਘਰ, ਲੰਘ ਗਿਆ ਨਾ ਕੋਲ ਦੀ, ਫੇਰ ਕਹਿ ਦਿੰਦੇ ਨੇ ਕਿ ਭੂਆ ਕੇ ਗੁੱਸਾ ਕਰ ਲੈਂਦੀ ਹੈਗੀ।
ਆ ਗਿਆ ਬਈ?
ਭੈਣੇ ਆ ਗਿਆ, ਤੂੰ ਤਾਂ ਆਈ ਨਹੀਂ, ਫਿਰ ਮੈਂ ਤਾਂ ਹਰਪ੍ਰੀਤ ਨੂੰ ਉੱਥੇ ਬਹਾ ਕੇ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ।
ਉਹ ਮੈਂ ਨਾ ਮੈਂ ਕਿਹਾ ਇਸ ਵੇਲੇ ਕਿਹੜਾ ਬੱਸਾਂ ਦਾ ਟਾਈਮ ਆ, ਮੈਂ ਕਿਹਾ ਲੇਟ ਹੋ ਜਾਊਂਗੀ, ਚੱਲ ਛੱਡ ਪਰਾਂ, ਮੈਂ ਤਾਂ ਟਾਲ ਹੀ ਕਰਤੀ ਸੀਗੀ।
ਤੂੰ ਭੈਣੇ ਟਾਲ ਕਰ ਦਿੱਤੀ ਹੈ। ਅਸੀਂ
ਨਾ ਇਹ ਜਿਹਾ ਕੀ ਜ਼ਰੂਰੀ ਕੰਮ ਹੈਗਾ?
ਉਹ ਆਹੀ ਬਸ ਐਂ ਜੀ ਕਹਿੰਦੀ ਤੀ ਹਰਪ੍ਰੀਤ ਤਾਂ ਵੀ ਆਹ ਲੀੜਾ ਕੱਪੜਾ ਜਿਹਾ ਲੈਣਾ ਸੀਗਾ ਨਾ, ਮਠਿਆਈ ਮਠੂਈ ਭੂਆ ਕੇ ਫੜਾਇਆ ਆਉਂਦੇ, ਫਿਰ ਜ਼ਮੀਨ ਜਮੂਨ ਜੀ ਲਹਾ ਲੈਂਦੇ ਐਂ ਜੇ ਰਾਹ ਚ ਤੇ।
ਹਾਂ। ਅੱਛਾ, ਮਠਿਆਈ ਦੇ ਡੱਬੇ ਦੇ ਕੇ ਭੂਆ ਤੋਂ ਜ਼ਮੀਨ ਲਹਾ ਲਓਗੇ? ਕਮਲੇ ਹੋਏ ਹੋ ਤੁਸੀਂ? ਠੇਕੇ ਪਿੱਛੇ ਤਾਂ ਉਹ ਬਿਸਰ ਬਿਸਰ ਕਰਦੀ ਫਿਰਦੀ ਹੈ ਤੁਹਾਡੇ ਮਗਰ ਮਗਰ ਵੀ ਮੇਰੀ ਕਦਰ ਪਾ ਲਓ ਭਾਈ, ਕਦਰ ਪਾ ਲਓ।
ਭੈਣੇ ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਤੂੰ ਜ਼ੋਰ ਪਾ ਲਈ, ਜੇ ਅਸੀਂ ਉਹਨੂੰ ਕੇਰਾਂ ਠੇਕਾ ਦੇਤਾ ਨਹੀਂ ਤਾਂ ਇਸ ਸਾਲ ਠੇਕਾ ਦੇਣਾ ਪਿਆ ਕਰੂ, ਨਾਲੇ 1.5 ਕਿੱਲਾ ਜ਼ਮੀਨ ਲੈ ਕੇ ਆਊਗੀ।
ਦੇਖ ਬਈ, ਮੇਰੇ ਕੋਲ ਤਾਂ ਗੱਲ ਹੈ ਸਿੱਧੀ, ਮੈਂ ਤਾਂ ਦੇਖ ਸੋਡੀ ਕਰਾਉਣੀ ਹੁੰਦੀ ਆ, ਆਪਾਂ ਤਾਂ ਆਪਦੇ ਭੈਣ ਭਾਈ ਤੱਕ ਹੀ ਲਾਲਚ ਹੈ। ਭੂਆ ਦੇ ਮੁੰਡੇ ਤੋਂ ਤੇ ਭੂਆ ਦੀ ਨੂੰਹ ਤੋਂ ਮੈਂ ਕੀ ਲੈਣਾ? ਇਹ ਤਾਂ ਭੂਆ ਨੂੰ ਮੈਂ ਬੜਿਆ ਬੜਿਆ ਕੇ ਰੱਖਦੀ ਆ ਵੀ ਉਹੀ ਗੱਲ ਤੁਹਾਡੇ ਕੋਲ ਹੱਥ ਲੱਗ ਜੇ ਮਾੜਾ ਮੋਟਾ।
ਉਹੀ ਤਾਂ ਗੱਲ ਕਰਦੀ ਤੀ, ਹੁਣ ਤੂੰ ਤਾਂ ਘੋਲ ਕਰੀ ਜਾਨੀ ਐ। ਉੱਥੋਂ ਕੱਪੜੇ ਲਿਆਉਣੇ ਤੀ ਆਪਣੇ ਆਤਮੀ ਦੇ ਵਧੀਆ ਕੱਪੜੇ ਨੇ ਹੈ।
ਘੋਲ ਨਹੀਂ ਮੈਂ ਕਰਦੀ ਆਤ ਮੇਰੇ ਤਾਂ ਵਗ ਚੱਲਾਂਗੇ, ਘੋਲ ਨਹੀਂ ਮੈਂ ਕਰਦੀ। ਮੈਂ ਤਾਂ ਐ ਸੋਚ ਰਹੀ ਸੀ ਤੁਸੀਂ ਮੇਰੇ ਕਹਿਣ ਤੇ ਚੱਲਦੇ ਹੀ ਨਹੀਂ ਹੈਗੇ। ਮੈਂ ਤੁਹਾਨੂੰ ਐਂ ਕਿਹਾ ਸੀ ਵੀ ਜਿੱਧਰ ਵੀ ਜਾਣਾ ਹੋਵੇ ਭੂਆ ਨੂੰ ਨਾਲ ਰੱਖਿਆ ਕਰੋ, ਭੂਆ ਨੂੰ ਵਿਸ਼ਵਾਸ ਹੋ ਜੇ ਤੁਹਾਡੇ ਤੇ।
ਤੇ ਭੂਆ ਨੂੰ ਹੁਣ ਵਿਸ਼ਵਾਸ ਹੋਊਗਾ ਜਦੋਂ ਉਹਨੂੰ ਮਠਿਆਈ ਉਹਦੇ ਘਰੇ ਲੈ ਜਾਂਗੇ, ਵਧੀਆ ਸੂਟ ਲੈ ਕੇ ਵਗ ਜਾਂਗੇ ਨਵੇਂ, ਫਿਰ ਤਾਂ ਵਿਸ਼ਵਾਸ ਹੋਊਗਾ ਹੀ।
ਅੱਛਾ ਹਾਂ, ਖਰ ਮੰਨ ਤਾਂ ਭੂਆ ਮਾੜੇ ਜਿਹੇ ਨਾਲ ਹੀ ਜਾਂਦੀ ਐ।
ਹਾਂ, ਨਾਲੇ ਤੇਰੀ ਮੰਨ ਜਾਂਦੀ ਹੈ ਭੈਣੇ, ਤਾਂ ਹੀ ਤਾਂ ਤੈਨੂੰ।
ਮੇਰੀ ਵੀ ਮੰਨਦੀ ਵੀ, ਮੰਨਿਆ ਤਾਂ ਤੁਹਾਡੀ ਵੀ, ਜੇ ਤੁਸੀਂ ਉਹੀ ਗੱਲ ਸਹੀ ਕਦਮਾਂ ਤੇ ਚੱਲੋ ਤਾਂ।
ਭੈਣੇ ਹੁਣ ਘੋਲ ਨਾ ਕਰ, ਤੂੰ ਐਂ ਕਰ ਫਿਰ ਚੱਲੀਏ ਹੁਣ, ਹਰਪ੍ਰੀਤ ਡਿੱਕੀ ਜਾਂਦੀ ਹੂ ਉੱਥੇ।
ਤੂੰ ਐਂ ਕਰ, ਤੂੰ ਮਾੜਾ ਜਿਹਾ ਬੈਠ ਇੱਥੇ, ਮੈਂ ਆ ਗਈ, ਲਿਫਾਫਾ ਜਿਹਾ ਚੱਕ ਲਿਆ ਮੈਂ, ਚੰਗਾ ਆਪਦਾ ਕਿੱਟ ਜੀ ਚੱਕ ਲਿਆ ਮੈਂ।
ਚੰਗਾ ਚੱਕ ਲਿਆ ਬਣੇ ਲਫਾਫਾ। ਲੈ ਜੇ ਮੈਂ ਨਾ ਆਉਂਦਾ ਭੈਣ ਤਾਂ ਘੋਲ ਹੀ ਕਰ ਗਈ ਤੀ, ਇਹ ਤਾਂ ਆਉਂਦੀ ਨਹੀਂ ਤੀ। ਇਹ ਤਾਂ ਵਧੀਆ ਹਰਪ੍ਰੀਤ ਨੇ ਮੈਨੂੰ ਔੜ ਗਈ ਗੱਲ ਕਹਿੰਦੀ, ਮੈਂ ਤਾਂ ਉਰੇ ਛੂਟ ਛਾਟ ਕਢਾਉਣੀ ਆ ਤੇ ਤੂੰ ਜਾ ਕੇ ਭੈਣ ਨੂੰ ਲਿਆ।
ਉਹ ਚੱਲ ਲੈ ਕੇ ਵਗ ਜਾਂਗੇ। ਆ ਜਾ ਭੈਣੇ, ਮੈਂ ਮੋਟਰਸਾਈਕਲ ਕੱਢਦਾ ਇਹਨੇ ਬਾਹਰ, ਉਹਦਾ ਟਾਈਮ ਲਾਈ ਜਾਂਦੀ ਐ ਹੁਣ ਐਵੇਂ। ਹੁਣ ਜਾਣਾ ਤੀ ਪਰੇ।
ਵੇ ਭਾਈ ਸ਼ਾਬਾਸ਼ ਏ ਸੋ ਤੇਰੀ।
ਸਤਿ ਸ੍ਰੀ ਅਕਾਲ ਭੂਆ, ਸਤਿ ਸ੍ਰੀ ਅਕਾਲ, ਮੱਥਾ ਟੇਕਦਾ।
ਸਤਿ ਸ੍ਰੀ ਅਕਾਲ ਕਿਹੜੀ ਭਾਈ? ਮੇਰਾ ਘਰ ਤੂੰ ਛੱਡ ਕੇ ਤੇ ਦੇਖ ਲਾ ਉਹਦੀ ਭੈਣ ਦੇ ਘਰੇ ਆ ਗਿਆ ਹੈ ਪਹਿਲਾਂ।
ਉਹ ਭੂਆ ਤੇਰੇ ਘਰੇ ਹੀ ਆਉਣਾ ਤੀ, ਹੁਣ ਆਉਂਦੇ ਤੀ।
ਨਾ ਹੁਣ ਆਉਣਾ ਸੀ ਹਜੇ ਨਾ, ਪਹਿਲਾਂ ਮੇਰਾ ਘਰ ਨਹੀਂ ਤੈਨੂੰ ਦੱਸਿਆ, ਮੂਰ ਦੀ ਲੰਘ ਕੇ ਆ ਗਿਆ।
ਕੋਈ ਨੀ ਭੂਆ, ਤੂੰ ਤਾਂ ਉਹੀ ਲੜਾਈ ਮੁੱਲ ਭਾਲਦੀ ਆ, ਆ ਕੇ ਤਾਂ ਹਜੇ ਹੁਣ ਖੜਿਆ।
ਦੇਖ ਲੈ ਰਾਜਵੀਰ, ਤੂੰ ਕਰਾਉਣੀ ਆ ਕਿੰਨੀ ਬੇਇੱਜ਼ਤੀ ਕਰਾਉਣੀ ਆ ਮੇਰੀ।
ਨੀ ਮੈਂ ਭੂਆ ਤੇਰੀ ਕੀ ਬੇਇੱਜ਼ਤੀ ਕਰਾਤੀ? ਹਜੇ ਤਾਂ ਚਾਹ ਵੀ ਨਹੀਂ ਪੀਤੀ ਬਾਈ ਨੇ।
ਨਾ ਚਾਹ ਕਿਉਂ ਨੀ ਪੀਤੀ? ਉਹਦੇ ਪਿੰਡ ਪਿੰਡ ਤਾਂ ਕਰਾਇਆ, ਕਿੰਨਾ ਕੰਮ ਕਰਾਇਆ, ਤੇਰੇ ਪੈਰੋਂ ਹੋ ਗਿਆ।
ਭੂਆ, ਅਸੀਂ ਆਉਂਦੇ ਹੀ ਸੀਗੇ ਤੇਰੇ ਕੋਲੇ, ਹੁਣ ਖਾਲੀ ਹੱਥ ਤਾਂ ਨਹੀਂ ਆ ਜਾਂਦੇ।
ਉਹ
ਨਾ ਖਾਲੀ ਹੱਥ ਹੀ ਆ ਜਾਂਦਾ। ਮੈਂ ਉਹਦੇ ਤੈਨੂੰ ਕੀ ਆਖਿਆ? ਮੈਂ ਕਿਹਾ ਭਾਵੇਂ ਭਰਿਆ ਭਾਵੇਂ ਖਾਲੀ, ਮੇਰੇ ਘਰੇ ਆ ਜਾ ਕਰੇ।
ਭੂਆ ਸੂਟ ਲੈ ਕੇ ਆਉਣੇ ਤੀ, ਸੂਟ ਨੇ ਮਠਿਆਈ ਦਾ ਡੱਬਾ।
ਤੇਰੇ ਵਾਸਤੇ ਲੀੜਾ ਕੱਪੜਾ ਜਿਹਾ ਲੈਣ ਜਾਂਦੇ ਸੀਗੇ ਅਸੀਂ।
ਲੋੜ ਨਹੀਂ ਭਾਈ, ਦੇਖ ਲੈ ਫਿਰ। ਨਾ ਫਿਰ ਤੈਨੂੰ ਫੋਨ ਕਰਿਆ ਸੀ ਮੈਂ ਤੈਨੂੰ ਲੈ ਕੇ ਜਾਊਂ?
ਨਾ ਨਾ, ਇਹ ਤਾਂ ਉਹੀ ਆ ਗਿਆ ਚਾਣ ਚੱਕ, ਮੈਨੂੰ ਕਦੋਂ ਫੋਨ ਕਰਿਆ?
ਉਹ ਮੈਂ ਭੂਆ ਮੇਰੀ ਗੱਲ ਸੁਣ ਲੈ, ਇਹ ਤਾਂ ਕਮਲੀਆਂ ਗੱਲਾਂ ਕਰੀ
ਨਾਲੇ ਆਪ ਹੀ ਤੂੰ ਆਖੀ ਜਾਂਦੀ ਆ ਕਲੀੜਾ ਕੱਪੜਾ ਲਿਆਉਣਾ ਸੀ ਤੇ ਮੈਂ ਤਾਂ ਕਹਿੰਦੀ ਲੈਣ ਆਏਗਾ।
ਉਹ ਤਾਂ ਮੈਂ ਉਹੀ ਕਹਿਤਾ ਭੂਆ।
ਜਾਂਦੀ ਐ। ਉਹ ਮਖਿਆ ਨਾ ਭੈਣ ਪਸੰਦ ਕਰ ਲੂ ਭੂਆ ਦੇ ਸੂਟ ਵਧੀਆ, ਤਾਂ ਆਇਆ ਤੀ ਮੈਂ ਤਾਂ।
ਤੂੰ ਐਂ ਕਰ ਬਾਈ, ਮੇਰੀ ਗੱਲ ਸੁਣ, ਭੂਆ ਨੂੰ ਲੈ ਕੇ ਉੱਥੇ ਮੰਜੇ ਤੇ ਬੈਠ, ਮੈਂ ਚਾਹ ਲਿਆਉਣੀ ਆ ਤੁਹਾਡੇ ਵਾਸਤੇ।
ਭੂਆ ਬਹਿ ਜਾ ਲੈ ਤੂੰ।
ਕੀ ਭਾਈ ਜਾ ਨਾ ਦੇਖ ਲੈ ਫਿਰ। ਨਾ ਫਿਰ ਭੂਆ ਤੇ ਦੇਖ ਲੈ ਕੋਈ ਕਦਰ ਨਾ ਕਰੀ ਵੀ ਉਹਦੇ ਲੱਖ ਰੁਪਈਆ ਛੱਡ ਕੇ ਆ ਗਈ ਤੇ ਭੈਣ ਨੂੰ ਤੂੰ ਜਰਕਰੇ ਨੇ ਲੈਣ ਆ ਗਿਆ ਮੋਟਰਸਾਈਕਲ ਤੇ ਰਾਜਵੀਰ ਨੂੰ, ਤੇ ਮੈਨੂੰ ਨਾ ਆਖਿਆ ਭੂਆ ਤੂੰ ਵੀ ਵਗ ਚੱਲ।
ਉਹ ਭੂਆ ਤੂੰ ਮੇਰੀ ਗੱਲ ਤਾਂ ਸੁਣਦੀ ਨੂੰ, ਤੂੰ ਰੌਲਾ ਪਾਈ ਜਾਨੀ ਐ। ਤੇਰੇ ਘਰੇ ਹੁਣ ਖਾਲੀ ਹੱਥ ਕਿਵੇਂ ਵਗਦੀ ਐ, ਤੇਰੀਆਂ ਨੂੰਹਾਂ ਕੀ ਕਹਿਣਗੀਆਂ? ਨਾਲੇ ਤਾਂ ਮਠਿਆਈ ਲੈ ਕੇ ਆਉਂਦੀ ਤੀ, ਨਾਲੇ ਕਈ ਸੂਟ ਨਾ ਉੱਥੇ ਬੈਠੀ ਤੀ ਆਤਮੇ ਦੇ ਮਾਨਸਾ ਹਰਪ੍ਰੀਤ, ਇਹ ਭੈਣ ਨੂੰ ਮੈਂ ਐ ਲੈਣ ਆਇਆ ਤੀ, ਮੈਂ ਕਿਹਾ ਵੀ ਵਧੀਆ ਭੂਆ ਦੇ ਨਾ ਚੰਗੇ ਚੰਗੇ ਮਹਿੰਗੇ ਮਹਿੰਗੇ ਸੂਟ ਪਸੰਦ ਕਰ ਲੂਗੀ, ਤਾਂ ਆਇਆ ਤੀ ਮੈਂ ਤਾਂ ਸੂਟ ਤਾਂ ਲੈ ਕੇ ਤੁਹਾਡੇ ਘਰੇ। ਹੁਣ ਖਾਲੀ ਹੱਥ ਕਿਵੇਂ ਵਗ ਜਾਂ, ਤੇਰੀਆਂ ਨੂੰਹਾਂ ਕੀ ਕਹਿਣਗੀਆਂ?
ਮਹਿੰਗੇ ਤਾਂ ਮੈਨੂੰ ਲੋੜ ਹੀ ਨਹੀਂ ਸੀ, ਮਹਿੰਗੇ ਤਾਂ ਮੈਨੂੰ ਤਾਂ ਲੋੜ ਨਹੀਂ ਸੀ, ਤੇ ਤੂੰ ਮੈਨੂੰ ਫੋਨ ਕਰ ਲੈਂਦਾ ਵੀ ਭੂਆ ਨਾ ਤਾਂ ਮੈਂ ਰਾਜਵੀਰ ਨੂੰ ਲੈ ਕੇ ਜਾਊਂ, ਨਾਲ ਮੈਂ ਤੈਨੂੰ ਲੈ ਕੇ ਜਾਊਂਗਾ, ਤਾਂ ਮੈਂ ਕੀ ਉੱਥੇ ਕੋਈ ਤੁਹਾਡੇ ਬਾਲੇ ਪੈਸੇ ਲਵਾ ਕੇ ਆਉਂਦੀ ਸੀ।
ਉਹ ਭੂਆ ਤੂੰ ਪੰਗੇ ਦਾ ਸਾਰੇ ਹਰਪ੍ਰੀਤ ਛੇੜਦੀ ਐ। ਉਹਨੇ ਕਹਿੰਦਾ ਤੂੰ ਕਿ ਰਾਜਵੀਰ ਨੂੰ ਲਿਆ, ਚੱਲ ਨਵੇਂ ਫੈਸ਼ਨ ਦੇ ਲੈ ਲੂ, ਅੱਜ ਕੱਲ੍ਹ ਦੇ ਜ਼ਮਾਨੇ ਦੇ ਸਾਨੂੰ ਤਾਂ ਪਤਾ ਵੀ ਨਹੀਂ ਵੀ ਕਿਹੋ ਜਿਹੇ ਸੂਟ ਹੁੰਦੇ ਨੇ।
ਨਾ ਨਾ, ਮੈਂ ਤਾਂ ਨਵੇਂ ਫੈਸ਼ਨ ਦੇ ਆਪ ਹੀ ਲਿਆਉਂਗੀ।
ਤੂੰ ਗੱਲ ਨੂੰ ਉਲਟ ਸਮਝ ਜਾਨੀ ਐ।
ਮੈਂ ਤਾਂ ਲੱਖ ਰੁਪਈਆ ਦੇ ਦੋ ਸਿੱਧੇ ਹੋ ਕੇ, ਮੈਨੂੰ ਤਾਂ ਲੋੜ ਨਹੀਂ ਤੁਹਾਡੇ ਸੂਟਾਂ ਦੀ।
ਲੈ ਭੂਆ ਹੁਣ ਤਾਂ ਫਿਰ ਲੱਖ ਦੀਆਂ ਗੱਲਾਂ ਫੇਰ ਕਰਨ ਲੱਗੀ। ਉਹ ਤਾਂ ਜੱਬ ਨਿਬੇੜਿਆ ਸੀਗਾ, ਤਾਂ ਹੀ ਤਾਂ ਅਸੀਂ ਸੂਟ ਲੈਣ ਗਈ ਜਾਂਦੇ ਸੀ ਹੁਣ।
ਨਾ ਨਾ, ਮੈਨੂੰ ਤਾਂ ਸੂਟਾਂ ਦੀ ਲੋੜ ਨਹੀਂ। ਜੇ ਤੂੰ ਮੇਰੇ ਘਰੇ ਵਗ ਜਾਂਦਾ ਮੈਨੂੰ ਜਮਾਂ ਗੁੱਸਾ ਨਹੀਂ ਸੀ। ਮੈਂ ਪਹਿਲਾਂ ਆ ਕੇ ਗਈ ਆਂ ਰਾਜਵੀਰ ਕੋਲ।
ਭੂਆ ਫਿਰ ਚੱਲ ਮੈਂ ਹੁਣ ਖਾਲੀ ਹੱਥ ਵਗ ਜਾਣਾ ਭਾਈ, ਤੇਰੇ ਹੱਥ ਘਰੇ ਵਗ ਜਾਣਾ ਮੈਂ।
ਹੁਣ ਤਾਂ ਕਦੋਂ ਮੈਂ ਆ ਗਈ, ਹੁਣ ਤਾਂ ਤੂੰ ਆਖੇਂਗਾ ਵੀ ਭੂਆ ਨੂੰ ਪਤਾ ਲੱਗ ਗਿਆ। ਆ ਤਾਂ ਤੂੰ ਚੋਰੀਓਂ ਸੀ, ਮੈਨੂੰ ਪਤਾ ਸਾਰਾ।
ਕਾਂ ਨੂੰ ਆਇਆ ਤੀ ਚੂਰੀ ਭੈਣ, ਹੁਣ ਪਤਾ ਨਹੀਂ ਕਿੱਧਰ ਵਗ ਗਈ। ਅਸੀਂ ਮਾਨਸਾ ਜਾਣਾ ਸੀਗਾ ਹੁਣ ਤੇਰੇ ਵਾਸਤੇ, ਤੂੰ ਨਾਲ ਵਗ ਚੱਲ ਫਿਰ ਮਾਨਸਾ ਹੁਣ, ਫਿਰ ਹੋਰ ਕੀ ਐ, ਤੂੰ ਸੂਟ ਪਸੰਦ ਕਰ ਲਈ ਆਪਦੇ।
ਹੁਣ ਤਾਂ ਤੂੰ ਮੈਨੂੰ ਉਤਲੇ ਮਨੋਂ ਭਾਈ ਪੋਚੇ ਮਾਰੇਂਗਾ ਹੀ, ਸੱਚਾ ਹੋਵੇਂਗਾ ਕਿ ਭੂਆ ਤੂੰ ਵੀ ਵਗ ਚੱਲ। ਜਦ ਤੂੰ ਮੈਨੂੰ ਪਹਿਲਾਂ ਕਹਿੰਦਾ, ਨਾਲੇ ਰਾਜਵੀਰ ਨੂੰ ਸੁਨੇਹਾ ਲਾ ਦਿੰਦਾ ਵੀ ਨਾਲੇ ਭੂਆ ਨੂੰ ਤਿਆਰ ਕਰ ਲੈ, ਨਾਲੇ ਭਾਈ ਤੂੰ ਤਿਆਰ ਹੋ ਜਾ।
ਬਾਈ, ਭੂਆ ਦਾ ਤਾਂ ਨਾ ਬਲੱਡ ਵਧੀਆ ਹੀ ਰਹੂਗਾ।
ਭੈਣੇ ਫਿਰ ਐਂ ਕਰਦੇ ਆ,
ਤੂੰ ਐਂ ਕਰ, ਚੱਕ ਮੋਟਰਸਾਈਕਲ, ਤੂੰ ਹਰਪ੍ਰੀਤ ਨੂੰ ਚੜਾ ਕੇ ਲਿਆ, ਮੈਂ ਤੇ ਭੂਆ ਵਾਸਤੇ ਆ ਗਈਆਂ।
ਤੁਸੀਂ ਦੋਨੇ ਹੀ ਜਾਣੀਆਂ ਜੇ ਪਸੰਦ ਕਰ ਲਈ ਸੂਟ ਭਈ ਆਪਦੇ।
ਆਹੋ, ਅਸੀਂ ਆ ਗਈਆਂ, ਜਾ ਤੂੰ।
ਚੱਲ ਫਿਰ ਮੈਂ ਜਾਣਾਗਾ, ਤੁਸੀਂ ਦੋਨੇ ਹੀ ਭੂਆ ਭਤੀਜੀ ਆ ਜਾਓ ਹੁਣ।
ਤੂੰ ਹਰਪ੍ਰੀਤ ਨੂੰ ਲੈ ਕੇ ਜਾ ਮਾਨਸਾ।
ਰਾਜਵੀਰ ਤੂੰ ਆ ਜਾ, ਮੈਨੂੰ ਬਰਿਆਲ ਨੂੰ ਰਹਿਣ ਦਿਆ ਕਰ।
ਭੂਆ
ਭੂਆ ਖੜੀ ਹੋ
ਮੈਂ ਤੈਨੂੰ ਦੱਸਾਂ ਗੱਲ, ਇਹ ਤੈਨੂੰ ਆਖ ਦਿੰਦੇ ਨੇ ਵੀ ਤੂੰ ਭੂਆ ਨੂੰ ਬਰਿਆ ਲਾ, ਤੂੰ ਮੈਨੂੰ ਫੇਰ ਠੰਡੀ ਕਰ ਦਿੰਨੀ ਆ, ਠਾਰ ਦਿੰਨੀ ਆ ਜੀ।
ਕੱਪੜੇ ਪਾ ਕੇ ਆ ਚੱਜ ਦੇ, ਜਾ, ਮੈਂ ਤੈਨੂੰ ਦੱਸਾਂ ਗੱਲ, ਸੋਹਣੇ ਕੱਪੜੇ ਪਾ ਕੇ ਆ ਵਧੀਆ। ਚੱਲ ਵਧੀਆ ਉੱਥੇ ਕੌਫੀ ਕੂਫੀ ਪੀ ਕੇ ਆਵਾਂਗੇ, ਤੈਨੂੰ ਮੈਂ ਲੈ ਕੇ ਚੱਲੂ, ਬਾਹਲੇ ਵਧੀਆ ਜਗ੍ਹਾ ਦਿਖਾ ਕੇ ਲਿਆਉਂਗੀ, ਆ ਜਾ।
ਹਰਪ੍ਰੀਤ ਨੇ ਹੋਰ ਨਵਾਂ ਪੰਗਾ ਛੇੜਤਾ। ਉਹ ਮਸਾਂ ਗੱਲ ਟਿਕੀ ਦੀ ਠੇਕੇ ਵਾਲੀ, ਠੇਕਾ ਠੇਕਾ ਭੂਆ ਫੇਰ ਕਰੀ ਜਾਂਦੀ ਐ। ਪਤਾ ਨਹੀਂ ਭਾਈ ਹੁਣ ਕਿਵੇਂ ਬਣੂਗੀ। ਲੈ ਚੱਲ ਜੇ ਦੋਨੇ ਜਣੀਆਂ ਉੱਥੇ ਆ ਜਾਣ ਭੂਆ ਭਤੀਜੀ, ਫੇਰ ਵੀ ਲੋਟ ਐ, ਆਪਦੇ ਸੂਟ ਪਸੰਦ ਕਰ ਲੈਣ। ਮੋਟਰਸਾਈਕਲ ਸਟਾਰਟ ਹੀ ਨਹੀਂ ਹੋਇਆ ਤੀ, ਪਤਾ ਨਹੀਂ ਕੀ ਗੱਲ ਹੋ ਗਈ ਤੀ। ਗੇਅਰ ਲੱਗਿਆ ਪਿਆ ਤੀ, ਕਿਹੜਾ ਭੁੱਲ ਜਾਣੇ ਕਿਤਾ ਕਾਹਲ ਚ ਨਾ। ਹੁਣ ਪਤਾ ਨਹੀਂ ਕਿਵੇਂ ਗੱਲ ਨਿਬੜੂ। ਮੈਂ ਲੈ ਕੇ ਮੁੜ ਜਾਂਦਾ, ਭੂਆ ਪਤਾ ਨਹੀਂ ਬਿੜਕਾਂ ਭਾਂਦੀ ਨਹੀਂ ਕਿੱਥੇ ਖੜੀ ਤੀ, ਇਹ ਮਾੜੀ ਸ਼ਹਿਰ ਹੈ।
ਮੇਰੇ ਤਾਂ ਸਿਰ ਦੁਖਣ ਲੱਗ ਗਿਆ ਅੱਜ ਜਾ ਕੇ, ਭੂਆ ਤਾਂ ਇੰਨਾ ਬੋਲਦੀ ਐ, ਭੂਆ ਨੇ ਤਾਂ ਦਿਮਾਗ ਖਾ ਲਿਆ।
ਹਰਪ੍ਰੀਤ ਤੇਰਾ ਤਾਂ ਇੱਥੇ ਹੀ ਦਿਮਾਗ ਖਾਦਾ ਹੈਗਾ ਦੁਕਾਨ ਤੇ ਮਾਨਸਾ।
ਭੂਆ ਤਾਂ ਹਾਂ
ਉਹ ਮੇਰੇ ਨਾਲ ਤਾਂ ਨੇ ਬਾਲੀ ਬੁਰੀ ਕੀਤੀ, ਪਤਾ ਨਹੀਂ ਕਿੱਥੇ ਲੁਕੀ ਖੜੀ ਤੀ। ਅਕੇ ਤੂੰ ਭਾਈ ਮੋਟਰਸਾਈਕਲ ਸਿਆਣ ਲਿਆ, ਅਕੇ ਤਲਵੰਡੀ ਵਾਲਿਆਂ ਦਾ ਮੋਟਰਸਾਈਕਲ ਖੜਾ ਹੈਗਾ।
ਨਾ ਤੇਰੇ ਪਿੱਛੇ ਆ ਗਈ ਸੀ,
ਹੋਰ ਦਾ ਰਾਜਵੀਰ ਕੇ ਘਰੇ ਆ ਗਈ ਤੀ, ਕਹਿੰਦੀ ਤੂੰ ਕਿ ਮੇਰਾ ਕਬੀਰ ਘਰ ਛੱਡਿਆ ਤੀ, ਅਕੇ ਆਪਦੀ ਭੈਣ ਦੇ ਫੇਰ ਆ ਗਿਆ ਤੂੰ ਅਕੇ।
ਬੜਾ ਜੱਬ ਹੋਇਆ ਉਹਦਾ, ਉਹਦਾ ਤਾਂ ਪੰਗਾ ਹੀ ਹੋ ਗਿਆ। ਉਹਦਾ ਤਾਂ ਰਾਜਵੀਰ ਦੀ ਘਰ ਕਿਤੇ ਹੋਰ ਪਵਾਉਣਾ ਪਊ ਆਪਾਂ ਨੂੰ।
ਉਹ ਤਾਂ ਰਾਜਵੀਰ ਨੇ ਫਿਰ ਐ ਪਾਲੀ ਵਿਚਾਰੇ ਨੇ ਉਹ ਕਰੇ, ਰਾਜਵੀਰ ਦੀ ਥੋੜੀ ਜਿਹੀ ਮੰਨਦੀ ਆ ਉਹ।
ਮੰਨਦੀ ਤਾਂ ਹੈਗੀ, ਤਾਂ ਹੀ ਤਾਂ ਕਹਿਨੀ ਆ।
ਤੇ ਫੇਰ ਉਹਨੂੰ
ਮੈਂ ਤਾਂ ਐਂ ਕਹਿਨੀ ਆ, ਹੁਣ ਤਾਂ ਉਹੀ ਗੱਲ ਦਬਾਇਆ ਲੀੜਾ ਕੱਪੜਾ ਵੱਢਣ ਜੋਗਰੀ ਨੇ, ਊਂ ਤਾਂ ਕਦੇ 200 ਵਾਲਾ ਛੂਟ ਨਹੀਂ ਪਾਇਆ, ਉੱਥੇ 2-2 ਹਜ਼ਾਰ ਵਾਲਿਆਂ ਨੂੰ ਹੱਥ ਪਾਵੇ।
ਉਹ ਮੈਂ ਭੈਣ ਕੋਲੇ ਗੱਲ ਕਰੀ ਤੀ, ਭੈਣ ਕੋਲੇ ਗੱਲ ਕਰੀ ਤੀ, ਮੈਂ ਕਿਹਾ ਤੂੰ 1.5 ਕਿੱਲਾ ਹੁਣ ਜ਼ਮੀਨ ਦਾ ਲਹਾ ਦੇ।
ਹਾਂ ਮੈਂ ਦਬਾ ਤੇ ਚੱਲ ਕੋਈ ਨੀ ਮਾਂ
ਭੈਣ ਕਹਿੰਦੀ ਲੈ ਦੇ ਕੇ 2-4 ਸੂਟ ਮਠਿਆਈ ਦਾ ਡੱਬਾ, ਤੁਸੀਂ ਕਿ ਭੂਤ ਜ਼ਮੀਨ ਲਾਉਣ ਨੂੰ ਫਿਰਦੇ ਹੋ।
ਨਾ ਹੋਰ ਉਹ ਐ ਤਾਂ ਉਹੀ ਕਹਿ ਦਿੰਦੀ ਆ ਉਹ, ਮੈਂ ਕਰ ਲੂੰ ਉਹਦੇ ਨਾਲ ਗੱਲ, ਕਹਿ ਦੂੰਗੀ ਉਹਨੂੰ।
ਉਹ ਤਾਂ ਆਪਾਂ ਹੀ ਬੋਲੀ ਰਾਜਵੀਰ ਤਾਂ ਭੈਣ ਮੰਨਦੀ ਤਾਂ ਉਹ ਕੱਲੀ ਰਾਜਵੀਰ ਦੀ ਹੈ, ਹੋਰ ਉਹ ਕਿਸੇ ਦੀ ਨਹੀਂ ਮੰਨਦੀ।
ਭੂਆ ਰਾਜਵੀਰ ਦੀ ਮੰਨਦੀ ਹੈ, ਰਾਜਵੀਰ ਆਪਣੀ ਮੰਨ ਲੂਗੀ, ਰਾਜਵੀਰ ਕੇਰੀ ਕਹਿੰਦੀ ਹੁੰਦੀ ਹੈ ਕੋਈ ਨਹੀਂ, ਰਾਜਵੀਰ ਨੂੰ ਐ ਕਹਿ ਜਾਂਗੇ ਵੀ ਕੋਈ 5-4 ਹਜ਼ਾਰ ਰੁਪਈਆ ਦੇ ਦਾਂਗੇ।
ਮੈਂ ਤਾਂ ਨਾਲ ਹੀ ਬਹਾਉਂਦਾ ਤੀ। ਭੈਣ ਕਹਿੰਦੀ ਤੂੰ ਲੈ ਵਗ ਜਾ ਮੋਟਰਸਾਈਕਲ ਤੇ ਕੱਲੀ, ਮੈਂ ਨਾਲ ਲੈ ਕੇ ਆਊਂ ਇਹਨੂੰ। ਕਹਿੰਦੀ ਕਿ ਮੈਨੂੰ ਤੂੰ
ਆਹੋ ਉਹਦਾ ਨਾ ਤੂੰ ਮਗਰੋਂ ਆਇਆ, ਤੂੰ ਮੋਟਰਸਾਈਕਲ ਲੈ ਕੇ, ਪਤਾ ਨਹੀਂ ਤੂੰ ਕਹਿੰਦਾ ਮੈਂ ਤਾਂ ਹਿਸਾਬ ਕਰਨ ਵਗ ਗਿਆ ਆੜਤੀਆਂ ਨੇ ਤੇ ਉਹ ਮੇਰੇ ਕੋਲੇ ਪਹਿਲਾਂ ਖੜੀਆਂ।
ਉਹ ਚੱਲ ਆ ਤਾਂ ਗਈਆਂ।
ਮੇਰਾ ਤਾਂ ਉਹਨੇ ਦਿਮਾਗ ਚੱਕਤਾ, ਮੈਨੂੰ ਕਹਿੰਦੀ ਹਾਂ ਹਾਂ ਤੂੰ ਇਹਨੂੰ ਕੱਲੀ ਨੂੰ ਫੋਨ ਕਿਵੇਂ ਲਾਇਆ, ਤਾਂ ਮੈਨੂੰ ਫੋਨ ਨਾ ਕਰਿਆ। ਨਹੀਂ ਮੈਂ ਆਖਿਆ ਭੂਆ ਗਲਤੀ ਹੋ ਗਈ, ਮੁੜ ਕੇ ਭਾਈ ਅੱਜ ਤੋਂ ਬਾਅਦ ਮੈਂ ਤਾਂ ਰਾਜਵੀਰ ਨੂੰ ਸਾਦੀ ਨਹੀਂ ਸੀ ਤਾਂ ਕੱਲੀ ਲੈ ਜਾ ਕਰਾਂਗੀ।
ਉਹ ਸੂਟ ਮੈਂ ਤਾਂ ਹੁਣ ਐਂ ਕਹਿੰਦਾ
ਮੈਂ ਤਾਂ ਐ ਕਹਿੰਦੀ ਆ ਛੂਟ ਛਾਟ ਤਾਂ ਤੂੰ ਛੱਡ ਪਰੇ, ਜਿਹੜਾ ਕੰਮ ਕਰਨ ਵਾਲਾ ਜ਼ਮੀਨ ਵਾਲਾ ਕੇਰਾ ਜ਼ਮੀਨ ਲਹਾ ਲਾ, ਮਗਰੋਂ ਕੁਛ ਮਰਜ਼ੀ ਕਰਦੀ ਫਿਰ ਆਪਣਾ ਕੀ ਵਿਗਾੜ ਦੂਗੀ।
ਲੈ ਜ਼ਮੀਨ ਮੈਂ ਮੱਲੋ ਮੱਲੀ ਲਹਾ ਲੂੰਗਾ, ਜੇ ਉਹ ਜ਼ਮੀਨ ਭੂਆ ਮੰਨੂਗੀ ਫੇਰ ਹੀ ਹੈ। ਉਹਦੀਆਂ ਨੂੰਹਾਂ ਪਤਾ ਨਹੀਂ ਕੀ ਬੋਲਣਗੀਆਂ ਹਜੇ।
ਉਹ ਨੂੰਹਾਂ ਤੋਂ ਚੰਡੀਆਂ ਲੈਣੀਆਂ। ਰਾਜਵੀਰ ਨੂੰ ਮੈਂ ਕਿਹਾ ਹੋਇਆ, ਰਾਜਵੀਰ ਨੂੰ ਮੈਂ ਦੱਸਿਆ ਹੋਇਆ ਸਾਰਾ ਤਰੀਕਾ ਵੀ ਭੂਆ ਦੀ ਆਪਾਂ ਤੂੰ ਐਂ ਕਹਿਦੀ ਵੀ ਭੂਆ ਮੈਂ ਤੇਰੇ ਉਹੀ ਗੱਲ ਪੈਸੇ ਕਢਵਾ ਕੇ ਲਿਆਉਣੀ ਆ, ਭੂਆ ਦੇ ਖਾਤੇ 'ਚ ਪੈਸੇ ਪਏ ਆ।
ਇਹ ਗੱਲ ਤੇਰੀ ਠੀਕ ਹੈ। ਕੀ ਹੈ ਕੰਮ ਲੋਟ ਆ ਜੇ।
ਹਾਂ, ਵੀ ਤੈਨੂੰ ਗੂਠਾ ਲਾਉਣਾ ਪਊਗਾ ਪੈਸੇ ਕੱਢਣ ਵਾਸਤੇ, ਵੀ ਜੇ ਤੂੰ ਆਪਦੇ ਮੁੰਡੇ ਨੂੰਹਾਂ ਤੋਂ ਕਢਵਾਏ ਨਾਲ ਜਾ ਕੇ ਤੈਥੋਂ ਇਹ ਫੜ ਲੈਣਗੇ।
ਹਾਂ,
ਭੂਆ ਦੇ ਖਾਤੇ 'ਚ ਹੈਗਾ 20-30 ਹਜ਼ਾਰ ਰੁਪਈਆ, ਤਾਂ ਹੀ ਛਾਲਾਂ ਮਾਰਦੀ ਏ।
20-30 ਹਜ਼ਾਰ ਤਾਂ ਹੈਗਾ। ਹੁਣ ਇੱਕ ਗੱਲ ਮੈਂ ਤੈਨੂੰ ਹੋਰ ਵੀ ਦੱਸ ਦਿੰਦਾ, ਅੱਜ ਤਾਂ ਭੂਆ ਨੂੰ ਮਨਾਉਣੇ ਆ, ਕੱਲ ਨੂੰ ਭੈਣ ਮਨਾਉਣੀ ਪਊ।
ਹਾਂ ਹਾਂ,
ਭੈਣ ਦੇ ਵੀ ਨਾਲ ਹੀ ਲਹਾਵਾਂਗੇ ਜ਼ਮੀਨ, ਭੈਣ ਦੇ ਨਾਲ ਵੀ ਹੈਗੀ ਹੈ।
ਚੰਦਰੀ ਕਿਤੇ ਹੁਣ ਉਹ ਨਾ ਆਕੜ ਕੇ ਬਹਿ ਜੀ, ਉਹ ਕਹਦੇ ਵੀ ਭੂਆ ਵਾਲੀ ਲਹਾਉ, ਮੈਂ ਨਹੀਂ ਆਪਦੀ ਹਜੇ ਲਹਾਉਂਦੀ।
ਚੱਲ ਫਿਰ ਦੇਖੀ ਜੋ, ਭੈਣ ਤਾਂ ਭੈਣ ਹੀ ਹੁੰਦੀ ਐ, ਤੇਰਾ ਭੂਆ ਵਾਲੀ ਤਾਂ ਲਾ ਲਈਏ ਫਿਰ।
ਕੇਰਾ ਭੂਆ ਵਾਲੀ ਲਹਾ ਲਾ, ਉਹ ਤਾਂ ਨਹੀਂ ਟੇਢੀ ਹੁੰਦੀ, ਉਹ ਤਾਂ ਉਹੀ ਗੱਲ ਮੰਨੀ ਜਾਊਗੀ।
ਇਹ ਵੀ ਗੱਲ ਠੀਕ ਹੈ।
ਨਾਲੇ ਐਡੀ ਛੋਟੀ ਉਮਰ ਚ ਨਹੀਂ ਕੁੜੀਆਂ ਲਾਹੁੰਦੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ। ਜੇ ਤੂੰ ਐਂ ਕਹਤਾ ਉਹਨੂੰ ਵੀ ਤੇਰੇ ਵਾਲੀ ਵੀ ਲਹਾ ਦੇ, ਉਹ ਭੂਆ ਵਾਲੀ ਨੂੰ ਵੀ ਮੈਂ ਕਰਾ ਦੂਗੀ, ਉਹ ਵੀ ਨਹੀਂ ਲਹਾਉਣੀ।
ਹਾਂ, ਉਹਦਾ ਕੋਈ ਹਜੇ ਗੱਲ ਪੱਕੀ ਆਖੂ ਮੇਰੇ ਨਾਨਕ ਸੱਕਾਂ ਭਰਨੀਆਂ ਦੀ ਹਜੇ ਬਈ ਤੁਸੀਂ ਜਾਣ ਕੇ ਕਰਦੇ ਹੋ।
ਹਾਂ, ਹਜੇ ਇਹਦੇ ਪ੍ਰੋਗਰਾਮ ਪਏ ਆ ਸਾਰੇ, ਬੰਦੇ ਨੂੰ ਐਵੇਂ ਸ਼ੱਕ ਹੋ ਜਾਂਦਾ ਵੀ ਹਮ ਨਹੀਂ ਮੇਰੇ ਕੋਲੇ ਆਉਣੋਂ ਜਾਣੋਂ ਹਟ ਜਾਣਗੇ।
ਚੱਲ ਠੀਕ ਹੈ ਵੀ।
ਰੱਖਣ ਦੇ ਉਹਦੀ ਜ਼ਮੀਨ ਕਿੱਧਰ ਜਾਂਦੀ, ਆਪਾਂ ਨੂੰ ਦੇ ਦੂਗੀ, ਉਹ ਭੂਆ ਵਰਗੀ ਨਹੀਂ ਹੈਗੀ।
ਉਹ ਚੰਗਾ ਫਿਰ ਤੂੰ ਐਂ ਕਰ, ਹੁਣ ਰੋਟੀ ਟੁੱਕ ਬਣਾ।
ਹਾਂ, ਰੋਟੀ ਟੁੱਕ ਤਾਂ ਬਣਾਉਣੀ ਆ, ਸਬਜੀ ਸੂਜੀ ਕਾਹਦੀ ਬਣਾਈਏ ਹੁਣ?
ਉਹ ਸਬਜ਼ੀ ਦਾ ਹੁਣ ਵੈਸੇ ਜਿਹੜੀ ਬਣੂਗੀ ਵਧੀਆ, ਚੱਲ ਆਪਣਾ।
ਤੈਨੂੰ ਆਖਿਆ ਸੀ ਉੱਥੋਂ, ਮੈਂ ਕਿਹਾ ਗਰਗ ਵਾਲਿਆਂ ਨੂੰ ਲੈ ਲਾ, ਬਣੀ ਬਣਾਈ ਲੈ ਲਾ, ਹੁਣ ਮੈਥੋਂ ਜਾ ਕੇ ਬਣਨੀ ਨਹੀਂ, ਮੰਨਿਆ ਤੂੰ ਨਹੀਂ।
ਉਹ ਮਸਾਲੇ ਵਾਲੇ ਹੁੰਦੇ ਨੇ ਹੋਟਲ ਵਾਲਿਆਂ ਨਾਲ ਤਾਂ ਯਾਰ।
ਉਹਨਾਂ ਦੀ ਤਾਂ ਬਾਹਲੀ ਵਧੀਆ ਸਬਜ਼ੀ ਹੁੰਦੀ ਆ, 20 ਵਾਰਾਂ ਤਾਂ ਲੈ ਕੇ ਆਉਂਦੀ, ਮੈਂ ਤਾਂ ਤੈਨੂੰ ਆਖਿਆ ਸੀ ਮੂੰਗੀ ਦਾਲ ਹੀ ਲੈ ਲਾ ਭਾਵਾਂ।
ਉਹ ਆ ਜਾ ਆ ਜਾ, ਬਣਾ ਰੋਟੀ ਹੁਣ ਪਰੇ।
ਚੱਲ ਫਿਰ ਨਾਲ ਕਰਾਉਣਾ ਪਊ ਮਾੜਾ ਮੋਟਾ ਰਸੋਈ ਦਾ, ਮੈਥੋਂ ਨੀ ਕੱਲੀ ਤਾਂ ਹੁੰਦਾ, ਮੈਂ ਤਾਂ ਥੱਕੀ ਪਈ ਆਂ। ਇਸੇ ਨੂੰ ਲਾਉਂਦੀ ਆ ਹੁਣ ਨਾਲ।